ਛੱਡ ਕੇ ਦੇਸ ਦੁਆਬਾ ਨੀ ਅੰਬੀਆਂ ਨੂੰ ਤਰਸੇਂਗੀ।
ਅਸੀਂ ਦੁਆਬਾ ਛੱਡ ਕੇ ਜਾਣਾ ਹੀ ਨਹੀਂ ਆ, ਚਾਹੇ ਦੁਨੀਆ ਘੁੰਮ ਲਈਏ, ਪਰ ਰਹਿਣਾ ਅਸੀਂ ਦੁਆਬੇ ਦੇ ਵਿੱਚ ਹੀ ਆ।
ਬਿਲਕੁਲ ਜੀ, ਕਿਉਂਕਿ ਇਹ ਵਾਲੇ ਅੰਬ ਜਾਂ ਅੰਬੀਆਂ।
ਜਾਂ ਅੰਬੀਆਂ ਦੁਆਬੇ ਦੇ ਵਿੱਚ ਹੀ ਪਾਏ ਜਾਂਦੇ ਆ।
ਬਿਲਕੁਲ। ਤੇ ਪਹਿਲਾਂ ਤਾਂ ਮੈਡਮ ਤੁਹਾਡਾ ਬਹੁਤ ਬਹੁਤ ਸਵਾਗਤ ਵੀ ਤੁਸੀਂ ਇੰਨੇ ਚਿਰ ਬਾਅਦ ਕਮਬੈਕ ਕੀਤਾ ਅਨਹਦ ਦੇ ਜਨਮ ਤੋਂ ਬਾਅਦ, ਤੁਸੀਂ ਅੱਜ ਵੀਡੀਓ ਦੇ ਵਿੱਚ ਮੇਰੇ ਨਾਲ ਆਏ ਹੋ।
ਹਾਂਜੀ, ਧੰਨਵਾਦ ਜੀ, ਤੇ ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ ਆ। ਤੇ ਅੱਜ ਅਸੀਂ ਆਏ ਆ Hoshiarpur ਦੇ ਪਿੰਡ ਬਸੀ ਉਮਰ ਖਾਂ ਦੇ ਵਿੱਚ, ਸਹੀ ਕਿਹਾ ਨਾ?
ਹੂੰ ਬਿਲਕੁਲ ਜੀ, ਬਸੀ ਉਮਰ ਖਾਂ ਪਿੰਡ ਆ ਤੇ ਹਰਿਆਣਾ ਭੁੰਗਾ ਜਿਹੜਾ ਉਹਦੇ ਬਿਲਕੁਲ ਨਾਲ ਇਹ ਪਿੰਡ ਆ ਤੇ ਪਿੰਡ ਦੇ ਨਾਲ ਹੀ ਇਹ ਬਾਗ ਆ ਜੇ।
ਹਾਂ, Inami bagh.
ਬਿਲਕੁਲ, ਤੇ Inami bagh ਦੇ ਇਨਾਮੀ ਬੂਟੇ ਦਾ ਆਹ ਵਾਲਾ ਫਲ ਆ ਜਿਹੜਾ ਮੇਰੇ ਕੋਲ ਫੜਿਆ ਹੋਇਆ ਤੇ ਹਾਂ ਦੇਖੋ ਕਿੰਨਾ ਘੈਂਟ।
ਰੰਗ ਦੇਖੋ ਇਹਦਾ ਕਿੰਨਾ ਕਮਾਲ ਆ।
ਤੇ ਆਪਾਂ ਇਹ ਇਨਾਮੀ ਬੂਟੇ ਵੇਖਣੇ ਜਿਨ੍ਹਾਂ ਨੂੰ ਇਨਾਮ ਮਿਲਦਾ ਰਿਹਾ।
ਹਾਂਜੀ,
ਹੁਣ ਜਿੱਦਾਂ ਇਨਾਮ ਮਿਲਦਾ, ਮੈਂ ਗੱਲ ਦੱਸ ਹੀ ਦਿੱਤੀ ਵੀ ਇੱਥੇ ਨਾ ਦੋ ਸੌ ਸਾਲ ਤੋਂ ਜ਼ਿਆਦਾ ਪੁਰਾਣੇ ਬੂਟੇ ਨੇ।
ਬੂਟੇ ਨੇ
ਇਹ ਮੁਗਲ ਮੁਗਲਾਂ ਦੇ ਮਤਲਬ ਮੁਸਲਮਾਨਾਂ ਦੇ ਵੇਲੇ ਦੇ ਲੱਗੇ ਹੋਏ ਆ, ਜਦੋਂ ਮੁਗਲ ਇੱਥੇ ਰਾਜ ਕਰਦੇ ਹੁੰਦੇ ਸੀਗੇ।
ਤੇ ਇਸ ਬਾਗ ਨੂੰ ਇਨਾਮ ਮਿਲਦੇ ਰਹੇ ਆ।
ਤੇ ਹੂੰ
ਤੇ ਬਾਕੀ ਸਾਰੀ ਜਾਣਕਾਰੀ ਆਪਾਂ ਇੱਥੋਂ ਦੇ ਜਿਹੜੇ ਹੁਣ ਇਸ ਬਾਗ ਨੂੰ ਦੇਖਦੇ ਆ ਉਹਨਾਂ ਦੇ ਕੋਲੋਂ ਲੈਂਦੇ ਆ।
ਹੂੰ ਬਿਲਕੁਲ ਸਰਦਾਰ
ਤੇ ਨਾਲੇ ਰੰਗ ਆਪਾਂ ਇਹ ਵੀ ਦੱਸ ਦਿੰਦੇ ਕਿ ਕਿੰਨੇ ਤਰ੍ਹਾਂ ਦੇ ਇੱਥੇ ਅੰਬ ਨੇ।
ਜੀ।
ਤੋਤਾ ਅੰਬ ਆ, ਛੋਟੀ ਛੱਲੀ, ਵੱਡੀ ਛੱਲੀ, ਸੰਧੂਰੀ, ਸੋਫੀਆ, ਖਰਬੂਜਾ, ਆੜੂ, ਆਂਡਾ ਅੰਬ, ਬਹੁਤ ਸਾਰੀਆਂ ਕਿਸਮਾਂ ਦੇ ਅੰਬ ਪਾਏ ਜਾਂਦੇ ਨੇ।
ਹੂੰ ਜੀ, ਆਹੋ <laughs> ਬਹੁਤ ਸਾਰੇ। ਸੰਧੂਰੀ ਸੰਧੂਰੀ ਦੇ ਵਿੱਚ ਵੀ ਦੋ ਤਿੰਨ ਨਸਲਾਂ ਸੀਗੀਆਂ, ਛੱਲੀ ਵਾਲਿਆਂ ਦੇ ਵਿੱਚ ਵੀ ਦੋ ਤਿੰਨ ਨਸਲਾਂ ਸੀਗੀਆਂ, ਕਿਉਂਕਿ ਦੋ ਕੁ ਦਿਨ ਪਹਿਲਾਂ ਇੱਥੇ ਸੈਮੀਨਾਰ ਹੋਇਆ ਸੀਗਾ ਤਾਂ ਅਸੀਂ ਉਹ ਵਾਲਾ ਵੇਖ ਕੇ ਵੀ ਗਏ ਸੀਗੇ।
ਹਾਂਜੀ ਹਾਂਜੀ, ਉਹ ਵੇਖ ਕੇ ਗਏ ਸੀਗੇ ਤੇ ਉਦਣ ਮੀਂਹ ਪੈਂਦਾ ਸੀਗਾ, ਤਾਂ ਕਰਕੇ ਅਸੀਂ ਵੀਡੀਓ ਸ਼ੂਟ ਨਹੀਂ ਕਰ ਸਕੇ ਸੀਗੇ।
ਤੇ ਇਹ ਸ਼ੂਟ ਨਹੀਂ ਕੀਤਾ। ਹਾਂਜੀ, ਤੇ ਇਹ ਰਾਣਾ ਪਰਿਵਾਰ ਸੀਗਾ ਜੀ ਜਿਨ੍ਹਾਂ ਵੱਲੋਂ ਇਹ ਬਾਗ ਲਵਾਇਆ ਗਿਆ ਸੀਗਾ, ਤੇ ਫਿਰ ਉਦੋਂ ਬਾਅਦ 'ਚ ਫਿਰ ਹੋਰ ਮਾਲਕ ਬਦਲ ਗਏ।
ਹੂੰ
ਹੁਣ ਮਾਲਕਾਂ ਬਾਰੇ ਵੀ ਆਪਾਂ ਜਾਣਕਾਰੀ ਲੈਂਦੇ ਹਾਂ।
ਹਾਂਜੀ, ਤੇ ਸਬੱਬ ਕਿਵੇਂ ਬਣਿਆ ਸਾਡਾ ਆਉਣ ਦਾ, ਆਪਾਂ ਆਉਣ ਦਾ ਇਹ ਵੀ ਦੱਸ ਦਿੰਦੇ ਆ ਨਾ।
ਹਾਂ, ਤੇ ਇਹਨੂੰ ਅੱਜ ਕੱਲ੍ਹ ਜਿਹੜਾ ਠੇਕਾ ਹੈ ਉਹ ਸਰਦਾਰ ਸੁਖਦੇਵ ਸਿੰਘ ਹੋਣਾ ਕੋਲ ਆ, ਤੇ ਉਹ ਸੁਖਦੇਵ ਸਿੰਘ ਜਿਹੜੇ ਨੇ ਉਹ ਮਨਪ੍ਰੀਤ ਦੀ ਭਾਬੀ ਦੇ ਫਾਦਰ ਸਾਹਿਬ ਨੇ, ਮਤਲਬ ਮੇਰੇ ਸਾਲਾ ਸਾਹਿਬ ਦੇ ਸਹੁਰਾ ਸਾਹਿਬ ਨੇ ਉਹ ਗਾਉਂ।
ਹੂੰ ਹਾਂਜੀ ਹਾਂਜੀ,
ਤੇ ਉਹਨਾਂ ਦੇ ਕੋਲ ਅਸੀਂ ਆਏ ਹਾਂ ਤੇ ਉਹਨਾਂ ਨਾਲ ਆਪਾਂ ਗੱਲਾਂ ਬਾਤਾਂ ਕਰਾਂਗੇ ਤੇ ਜਾਣਾਂਗੇ ਵੀ ਕਿਵੇਂ ਸਾਰਾ ਬਾਗ ਸਾਂਭਦੇ ਆ, ਕਿੰਨੇ ਚਿਰ ਤੋਂ ਉਹ ਬਾਗ ਸਾਂਭ ਰਹੇ ਨੇ।
ਹੂੰ
ਤੇ ਬਾਕੀ ਇਹ ਇੰਡੀਆ ਦਾ ਇਕਲੌਤਾ ਬਾਗ ਆ, ਹੋਰ ਕਿਤੇ ਵੀ ਹਾਂ ਹੋਰ ਕਿਤੇ ਵੀ ਇੰਨੇ ਇੰਨੀਆਂ ਨਸਲਾਂ ਦੇ ਅੰਬ ਤੁਹਾਨੂੰ ਮਿਲਣੇ ਨਹੀਂ ਆ।
ਜਿਹਦੇ ਚਰਚੇ ਦੂਰ ਦੂਰ ਤੱਕ ਨੇ। ਹਾਂਜੀ, ਇੱਕੋ ਥਾਂ ਤੇ ਕਈ ਕਿਸਮਾਂ ਦੇ ਨੇ, ਇਸੇ ਕਰਕੇ ਦੂਰੋਂ ਦੂਰੋਂ ਲੋਕ ਇੱਥੇ ਆਉਂਦੇ ਆ, ਸਿਰਫ ਅੰਬ ਖਰੀਦਣ ਨਹੀਂ, ਵੇਖਣ ਲਈ ਵੀ ਆਉਂਦੇ ਆ, ਕਿਉਂਕਿ Inami bagh ਦੇ ਚਰਚੇ ਹੀ ਇੰਨੇ ਆ ਕਿ ਲੋਕ ਕਹਿੰਦੇ ਚਲੋ ਵੇਖ ਕੇ ਤਾਂ ਆਈਏ ਵੀ ਕਿਹੜਾ Inami bagh ਆ।
ਹਾਂਜੀ, <laughs> ਵੇਖਣ ਲਈ ਵੀ ਆਉਂਦੇ ਆ। ਹਾਂਜੀ, ਬਾਗ ਘੁੰਮਦੇ ਵੀ ਆ, ਬੂਟੇ ਵੀ ਵੇਖਦੇ ਆ ਕਿਹੜੇ ਕਿਹੜੇ ਬੂਟੇ ਨੇ। ਸਤਿ ਸ਼੍ਰੀ ਅਕਾਲ ਬਾਪੂ ਜੀ, ਚੜ੍ਹਦੀ ਕਲਾ 'ਚ ਹੋ ਜੀ?
ਸਤਿ ਸ੍ਰੀ ਅਕਾਲ। ਚੜ੍ਹਦੀ ਕਲਾ ਜੀ।
ਠੀਕ ਆ ਜੀ, ਅੱਜ ਤੁਹਾਡਾ ਬਾਗ ਵੇਖਣ ਆਏ ਆ ਜੀ, ਲਵਾਓ ਸਾਨੂੰ ਗੇੜਾ ਤੇ ਨਾਲੇ ਫਿਰ ਅੰਬਾਂ ਬਾਰੇ ਦੱਸੋ ਜੀ।
ਚਲੋ ਚਲੋ।
ਇਹ ਕਿੰਨੇ ਕੁ ਚਿਰ ਤੋਂ ਆ ਜੀ ਆਪਣੇ ਕੋਲ?
ਮੇਰੇ ਕੋਲ ਸੋਲਾਂ ਕੁ ਸਾਲ ਤੋਂ ਬਾਅਦ ਦੇਖ ਰੇਖ ਮੈਨੂੰ ਦੇਗਾ ਬੰਦੇ ਜੋ ਹੈਗੇ ਇਹਨਾਂ ਦੇ ਮਾਲਕ ਹੈਗੇ ਉਹ ਇੰਗਲੈਂਡ ਦੇ ਵਿੱਚ ਬੀਬੀ ਸਤਵੰਤ ਕੌਰ ਅਤੇ ਉਹਨਾਂ ਦਾ ਲੜਕਾ, ਅਤੇ ਕੁਝ ਹਿੱਸਾ ਪਿਛਲੇ ਸਾਲ ਇਹ ਤਾਂ ਸਾਡੇ ਪਿੰਡ ਦਾ ਦੋਹਤਾ ਚਰਨਜੀਤ ਸਿੰਘ, ਉਹਨੇ ਵੀ ਦੋ ਦੋ ਵਿੱਚੋਂ ਕੁਝ ਖਰੀਦਿਆ, ਚਾਰ ਪੰਜ ਕਿੱਲੇ ਤੇ ਜਗ੍ਹਾ ਉਹ ਉਹਨਾਂ ਦੇ ਕੋਲ ਹੈਗਾ।
ਜੀ? ਅੱਛਾ ਜੀ, ਹਾਂਜੀ, ਅੱਛਾ ਜੀ। ਓਕੇ।
ਅਤੇ ਬਾਕੀ ਬਾਗ ਦੀਆਂ ਅਤੇ ਮੈਂ ਕਹਾਂਗਾ ਵਰਾਇਟੀਆਂ ਦੇ ਹਿਸਾਬ ਦੇ ਨਾਲ ਦੇਖਿਆ ਜਾਵੇ ਤਾਂ ਵਰਲਡ ਦੀ ਕੀ ਹੈ ਕਿ ਹਿੰਦੁਸਤਾਨ ਦੇ ਵਿੱਚ ਪਹਿਲੇ ਨੰਬਰ 'ਤੇ ਦੇਸੀ ਅੰਬਾਂ ਦਾ ਬਾਗ ਪਾਇਆ ਜਾਂਦਾ ਇਹ, ਜਿੱਥੇ ਕਿ ਬਹੁਤ ਦੂਰੋਂ ਦੂਰੋਂ ਲੋਕ ਅੰਬ ਖਰੀਦਣ ਵਾਸਤੇ, ਅਸੀਂ ਕਿਤੇ ਵੇਚਣ ਨਹੀਂ ਜਾਂਦੇ, ਤਕਰੀਬਨ ਸਾਡਾ ਅੰਬ ਜਿਹੜਾ ਹੈਗਾ ਇੱਥੇ ਬਾਗ ਦੇ ਵਿੱਚ ਵਿਕਸੇ ਵਿਕ ਜਾਂਦਾ ਹੈਗਾ।
ਹੂੰ। ਹਾਂ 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 ਬਿਲਕੁਲ। ਮਤਲਬ ਹੱਥੋਂ ਹੱਥੀ ਇੱਥੇ ਹੀ ਵਿਕ ਜਾਂਦਾ। ਸਹੀ ਹੈ ਜੀ।
ਅਤੇ ਵਰਾਇਟੀਆਂ ਦੀ ਗੱਲ ਕਰੀਏ ਤਾਂ ਬਹੁਤ ਜ਼ਿਆਦਾ ਆਂਡਾ ਅੰਬ ਹੈਗਾ।
ਹੂੰ।
ਅੱਜ ਇਹਦੇ ਥੱਲੇ ਗਿਆ ਮਾਰ ਕੇ ਦੇਖੋ ਆ।
ਅੱਛਾ, ਇਹ ਆਂਡਾ ਅੰਬ ਆ ਜੀ?
ਹਾਂਜੀ,
ਓਕੇ
ਉਹ ਨਾਲ ਬੂਟਾ ਇੱਕ ਹੋਰ ਵੀ ਭਰਿਆ ਇੱਦਾਂ ਅੰਬਾਂ ਨਾਲ।
ਜੀ। ਅੱਛਾ ਬਾਪੂ ਜੀ, ਇਹਨੂੰ ਆਂਡਾ ਅੰਬ ਵੈਸੇ ਕਹਿੰਦੇ ਕਾਹਤੋਂ ਆ, ਕੀ ਇਹਦਾ ਕਾਰਨ ਕੀ ਆ?
ਇਹਨੂੰ ਸਖਤ ਐਨ ਰਹਿੰਦਾ, ਇੱਦਾਂ ਲੱਗਦਾ ਜਿੱਦਾਂ ਕੱਚਾ ਹੁੰਦਾ, ਜਦੋਂ ਛਿੱਲ ਕੇ ਖਾਂਦੇ ਹਾਂ ਅਸੀਂ ਇਹਨੂੰ ਆਂਡੇ ਵਾਂਗੂ, ਅਤੇ ਬਹੁਤ ਜਾਇਕੇਦਾਰ ਹੈਗਾ।
ਅੱਛਾ। ਆ ਹਾਂ ਹਾਂ ਇਹ ਜੀ।
ਆਹ ਬਾਗ ਇਹ ਬੂਟਾ ਹੀ ਇਹ ਨਾ ਆਂਡੇ ਅੰਬ ਦਾ, ਉਹ ਦੇਖੋ ਉਹਦਾ ਨਾਮੀ ਦਾ।
ਅੱਛਾ, ਇਹ ਇੱਦਾਂ ਸਕਦੇ ਆ ਨਾ, ਇਹ ਨਾ ਫਿਰ ਜਿਵੇਂ ਪਹਿਲਾਂ ਹੀ ਦੱਸਿਆ ਵੀ ਤੋੜਦੇ ਆਪ ਨਹੀਂ ਹੈਗੇ, ਇਹ ਕੁਦਰਤੀ ਤੌਰ 'ਤੇ ਪੱਕ ਕੇ ਡਿੱਗਦਾ ਤੇ ਹਾਂ
ਤੇ ਆਂਡੇ ਵਾਂਗੂ ਇਹਨੂੰ ਛਿੱਲਿਆ ਜਾਂਦਾ ਆ ਤੇ ਅੰਦਰੋਂ ਲ- ਬਾਹਰੋਂ ਦੇਖਣ ਨੂੰ ਕੱਚਾ ਲੱਗਦਾ ਪਰ ਅੰਦਰੋਂ ਬਹੁਤ ਪੱਕਾ ਤੇ ਮਿੱਠਾ ਹੁੰਦਾ ਆ।
ਹਾਂ ਜੀ ਮ
ਜਿੱਦਾਂ ਆਂਡਾ ਛਿੱਲੀਦਾ ਨਾ, ਉਦਾਂ ਇਹਦੀ ਛਿੱਲ ਲੱਥਦੀ ਆ।
ਆਹ ਨਾਮੀ ਬੂਟਾ ਹੈਗਾ, ਲੱਗੇ ਥੋੜ੍ਹੇ ਆਹ ਬਾ ਬੂਟਾ ਹੀ ਆਹ ਹੈ ਜੀ ਨਾਮੀ, ਆਪਾਂ ਲੱਗੇ ਉੱਤੇ ਫਲ ਇਹਦੇ
ਹਾਂਜੀ, ਤੇ ਆਹ ਨਾਮੀ ਅੰਬ ਵੀ ਲੈ ਆਈ ਆ ਮੈਂ। ਹਾਂਜੀ ਹਾਂਜੀ।
ਜੀ। ਆਹ ਦੇਖੋ।
ਬਹੁਤ ਕੋਰ ਬੜਾ ਹੈ, ਲੱਗੇ ਘੱਟ ਥੋੜ੍ਹੇ ਜਿਹਾ। ਇਹ ਨਾਮੀ ਬੂਟਾ ਹੈਗਾ, ਜੇ ਤੂੰ ਨਾਮ ਮਿਲਦਾ ਰਿਹਾ ਇਹ ਪੁਰਾਣੇ ਨਾ ਮੁਸਲਮਾਨਾਂ ਦੇ ਬਾਰੇ, ਮੁਗਲਾਂ ਦੇ ਬਾਰੇ, ਉਹ ਬਾਗਬਾਨਾਂ ਨੂੰ ਬਾਗਬਾਨ ਬਾਗਾਂ ਨੂੰ ਬੜਾਵਾ ਦੇਣ ਵਾਸਤੇ ਕੰਪੀਟੀਸ਼ਨ ਕਰਾਉਂਦੇ ਸੀ ਉਹਨਾਂ ਰਾਜੇ ਮਹਾਰਾਜੇ ਜਿੰਨੇ ਸੀ, ਉਹ ਹਰ ਇੱਕ ਬਾਗ ਦਾ ਫਲ ਮੰਗਾਉਂਦੇ ਸੀ।
ਠੀਕ ਆ ਜੀ। ਜੀ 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 ਜੀ। ਹਾਂ ਜੀ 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 ਬਿਲਕੁਲ।
ਜਦੋਂ ਇਸ Inami bagh ਦਾ ਫਲ ਜਾਂਦਾ ਸੀ ਅਤੇ ਇਸ ਨੂੰ ਵਧੀਆ ਬਣ ਕੇ ਇਹਨੂੰ ਨਾਮ ਮਿਲਦਾ ਸੀ, ਅਤੇ ਜਿਹੜਾ ਇਹਦਾ ਨਾਂ Inami bagh ਪਿਆ।
ਹਾਂ
ਇਹ ਨਾਮੀ ਬੂਟਾ ਜਿਹੜਾ ਮੇਨ ਇਹਦਾ ਹੈਗਾ ਸਿਰੇ ਦਾ ਅੰਬ ਜਿਹੜਾ ਉਹ ਲੱਗੇ ਫਲ ਦਿਖਾ ਦੇ,
ਠੀਕ ਆ ਜੀ। ਸਹੀ ਹੈ ਜੀ। ਹਾਂ ਬਿਲਕੁਲ ਜੀ। ਅੱਛਾ, ਵੈਸੇ ਇਹਦਾ ਜਿਹੜਾ ਫਲ ਆ ਜੀ, ਇਹ ਸੰਧੂਰੀ ਜਿਹਾ ਰੰਗ ਆ ਕਿ ਪੀਲਾ ਰੰਗ ਆ, ਕਿਹੜਾ?
ਬਹੁਤ ਪੀਲਾ, ਬਹੁਤ ਪੀਲਾ ਹੁੰਦਾ, ਸੰਧੂਰੀ ਜਿਹਾ ਬਣਦਾ ਥੋੜ੍ਹਾ ਜਿਹਾ, ਬਹੁਤ ਟੋਪ ਦੇ ਵਿੱਚ ਬਣਦਾ ਹੈਗਾ, ਬਹੁਤ ਟੋਪ ਦਾ ਅੰਬ ਹੈਗਾ ਇਹ।
ਪੀਲਾ। ਹੂੰ ਜੀ।
ਔਰ ਚੂਪਣ ਦਾ ਇਹਦਾ ਵੱਖਰੇ ਮਜ਼ਾ ਹੈ, ਗਿਟਕ ਨੂੰ ਵੀ ਛੱਡਣ ਨੂੰ ਦਿਲ ਨਹੀਂ ਕਰਦਾ।
<laughs> ਵੈਸੇ ਜਿਹੜੇ ਬੰਦੇ ਤੁਹਾਡੇ ਕੋਲ ਆਉਂਦੇ ਹੋਣੇ ਜੀ, ਇਹਦੀ ਜ਼ਿਆਦਾ ਡਿਮਾਂਡ ਕਰਦੇ ਹੋਣੇ ਆ।
ਇਹ ਮੰਗਦੇ ਜ਼ਿਆਦਾ ਪੁੱਛਦੇ ਆ, ਪਰ ਹੁੰਦਾ ਕਿ ਫਲ ਥੋੜ੍ਹਾ ਜਿਹਾ ਲੱਗਾ ਕਾ ਗੋਰ ਬਹੁਤ ਆਇਆ ਸੀ, ਬੂਰ ਬਹੁਤ ਪਿਆ ਸੀ।
ਹਾਂ ਸਹੀ ਹੈ ਜੀ।
ਅਤੇ ਬਾਕੀ ਆਂਡਾ ਅੰਬ ਹੈਗਾ, ਉਹ ਪਰੇ ਆੜੂ ਅੰਬ ਹੈਗਾ।
ਜੀ
ਇਹ ਸਾਡੇ ਕੋਲ ਪੰਜ ਬੂਟੇ ਹੈਗੇ ਆੜੂ ਇਹਦੇ ਆਂਡੇ ਅੰਬ ਦੇ, ਸਾਰੇ ਭਰੇ ਪਏ ਆ।
ਸਹੀ ਹੈ ਜੀ।
ਉਹ ਦੇਖੋ ਪਰੇ ਤਿੰਨ ਉੱਥੇ ਹੇਠਲੇ ਪਾਸੇ ਨਹਿਰ ਤੋਂ ਹੈਗੇ।
ਜੀ ਜੀ। ਅੱਛਾ, ਵੈਸੇ ਉਮਰ ਕਿੰਨੀ ਹੋ ਗਈ ਹੋਊਗੀ ਜੀ ਇਹਨਾਂ ਬੂਟਿਆਂ ਦੀ ਅੰਦਾਜ਼ਨ?
ਮੇਰਾ ਪੌਣੇ ਤਿੰਨ ਕੁ ਸੌ, ਤਿੰਨ ਸੌ ਸਾਲ ਪੁਰਾਣਾ ਹੈਗਾ ਇਹ ਬਾਗ।
ਓਕੇ, ਬਹੁਤ ਪੁਰਾਣਾ ਜੀ ਫਿਰ ਤਾਂ, ਮੁਗਲਾਂ ਵੇਲੇ ਜਿੱਦਾਂ ਆਪਾਂ ਗੱਲ ਕਰਨੀ ਡਏ ਆ ਨਾ।
ਹਾਂਜੀ, ਬਹੁਤ ਜ਼ਮੀਨ ਮਤਲਬ ਜਿਹੜੀ ਨਾ ਇਹ ਮਿੱਟੀ ਆ, ਉਹ ਇਹਨਾਂ ਦੇ ਅਨੁਕੂਲ ਬਹੁਤ ਵਧੀਆ ਪਾਈ ਗਈ ਆ ਅੰਬਾਂ ਨੂੰ ਬਾਗ ਦਾ।
ਹਾਂਜੀ ਹਾਂ। ਅੱਛਾ, ਇਹ ਮਿੱਟੀ ਤੋਂ ਮੈਨੂੰ ਯਾਦ ਆਇਆ ਜੀ, ਬਾਗਬਾਨੀ ਵਾਲੇ ਅਫਸਰ ਉੱਦਣ ਉਹਨਾਂ ਦੇ ਮੈਂ ਇੱਕ ਵੀਡੀਓ ਵੇਖਦਾ ਸੀ, ਉਹ ਦੱਸਦੇ ਸੀਗੇ ਵੀ ਇੱਥੋਂ ਮਿੱਟੀ ਤੇ ਇੱਥੋਂ ਬੂਟਿਆਂ ਦੀਆਂ ਕਲਮਾਂ ਲਾਹੌਰ 'ਚ ਲੈ ਕੇ ਗਏ।
ਹਾਂਜੀ, ਕਲਮਾਂ ਲੈ ਕੇ ਉਹ ਉਹਨਾਂ ਨੇ ਮਤਲਬ ਜਿਹੜੇ ਮੁਸਲਮਾਨ ਮੁਲਕ ਮੁਗਲ ਇੱਥੋਂ ਗਏ ਨਾ, ਜਿਹਨਾਂ ਨੇ ਲਾਇਆ ਸੀ, ਉਹਨਾਂ ਨੇ ਜਾ ਕੇ ਪਾਕਿਸਤਾਨ ਦੇ ਵਿੱਚ ਵੀ ਬਾਗ ਲਾਇਆ।
ਜੀ ਜੀ। ਹਾਂ,
ਹਾਂਜੀ,
ਪਾਕਿਸਤਾਨ 'ਚ ਵੀ ਲਾਇਆ ਬਿਲਕੁਲ। ਆੜੂ ਅੰਬ ਕਿੱਧਰ ਆ ਜੀ? ਉੱਧਰ ਚੱਲਦੇ ਹਾਂ ਆਪਾਂ।
ਘਾਤ ਜਦ ਦੇਖ ਕੇ ਤੁਰਿਓ।
ਹਾਂਜੀ, ਇਹ ਮੀਂਹ ਕਣੀ ਵਾਲਾ ਅੱਜ ਕੱਲ੍ਹ ਮੌਸਮ ਰਿਹਾ, ਤਾਂ ਕਰਕੇ ਨਾ ਗਿੱਲ ਗਲੋਲਾ ਜਿਹਾ ਚੰਗਾ ਹੋਇਆ ਪਿਆ।
ਆਹ ਦੇਖੋ ਤਾਂ ਇਹਨੂੰ ਆਂਡੇ ਆ, ਆਂਡਾ ਅੰਬ ਨਾ ਜਿਹੜਾ ਇਹ ਇਹਦੇ 'ਚ ਜਾਲਾ ਹੈ ਨਹੀਂ।
ਹਾਂਜੀ ਹਾਂਜੀ
ਆਹ ਦੇਖੋ ਕਾਂ ਬਹੁਤ ਵੱਢਦੇ ਨੇ।
ਜੀ। ਅੱਛਾ, ਜਾਨਵਰਾਂ ਤੋਂ ਫਿਰ ਬਚਾਅ ਕਰਨਾ ਪੈਂਦਾ ਜੀ, ਪਟਾਕਾ ਪਟੂਕਾ ਚਲਾਉਂਦੇ ਹੋਣੇ ਹੋ
ਹੋਰ ਪਟਾਕੇ ਰੱਖੇ ਵਾ।
ਜੀ? ਆਹ ਚੱਲ ਹੀ ਪਿਆ।
ਆਹ ਦੇਖ ਲੈ ਚਲਾਈ ਦਿੱਤਾ ਉਹਨੇ। ਇਹ ਵੀ ਆਂਡਾ ਅੰਬ ਆ, ਇਹ ਵੀ ਚੰਗਾ ਭਰਿਆ ਆ ਪਰਲੇ ਪਾਸਿਓਂ ਵੀ।
ਅੱਛਾ ਜੀ।
ਬਹੁਤ ਵਧੀਆ ਵਧੀਆ ਵੈਰਾਈਟੀ ਇੱਕ ਦੂਏ ਦੇ ਉੱਤੇ ਤੋਂ ਉੱਤੇ ਅੰਬ ਆ ਇਸ ਇਸ ਬਾਗ ਦਾ।
ਹਾਂ ਜੀ।
ਆ ਜਾਓ ਇੱਥੋਂ ਚੱਕ ਕੇ ਦੇਖੋ, ਆਹ ਵੀ ਬੂਟੇ ਦੀ ਵੈਰਾਈਟੀ ਕਿੰਨੀ ਸ਼ਾਨਦਾਰ ਆ, ਬਹੁਤ ਰੰਗ ਦੇ ਵਿੱਚ।
ਆਹੋ, ਆਹ ਇੱਕ ਪਿਆ ਡਿੱਗਾ ਪਿਆ
ਉਹ ਪਰੇ ਮੋਹਰੇ ਦੇਖੋ, ਇੱਕ ਹੋਰ ਚੱਕਿਓ ਦਿਖਾ ਲਿਓ ਉਹਨੂੰ।
ਆਹ ਹੈਗਾ ਜੀ। ਹਾਂਜੀ
ਉਹ ਦੇਖੋ ਪਰੇ ਹੋਰ ਵੀ ਬਹੁਤ ਰੰਗ ਦੇ ਵਿੱਚ ਬੂਟੇ। ਮੈਂ ਕਹਾਂ ਇੱਕ ਦੋ ਤੋਂ ਉੱਪਰ ਤੋਂ ਉੱਪਰ ਅੰਬ ਹੈਗੇ ਇਹਦੇ ਬਾਗ ਦੇ।
ਜੀ ਜੀ ਜੀ। ਆਹ ਦੇਖੋ ਕਿੰਨੇ ਕਮਾਲ ਦੇ ਰੰਗ ਆ। ਆਹ ਰੰਗ ਨਾ ਮੈਂ ਕਦੀ ਅੰਬਾਂ ਦੇ ਬੂਟੇ ਬਹੁਤ ਵੇਖੇ, ਪਰ ਐਵੇਂ ਰੰਗ ਕਦੀ ਵੇਖੇ ਨਹੀਂ ਸੀਗੇ ਕੁਦਰਤੀ ਤੌਰ ਤੇ, ਇਹ ਆਪੇ ਪੱਕੇ ਹੋਏ ਆ।
ਆਹ ਵੀ ਆਂਡਾ ਅੰਬ ਹੈਗਾ। ਇੱਥੋਂ ਦੀ ਆ ਜਾਓ,
ਤੇ ਤੁਸੀਂ ਵੀ ਇਹ ਅੰਬਾਂ ਦਾ ਨਜ਼ਾਰਾ ਜ਼ਾਇਕਾ ਛਕਣਾ ਚਾਹੁੰਦੇ ਹੋ ਤੇ ਇੱਥੇ ਜ਼ਰੂਰ ਪਹੁੰਚੋ।
ਆਇਓ, ਬਹੁਤ ਵਧੀਆ ਵਧੀਆ ਵੈਰਾਈਟੀ।
ਮੈਂ ਨੰਬਰ ਵੈਸੇ ਡਿਸਪਲੇ ਕਰ ਦੂੰਗਾ।
ਆਹ ਦੇਖੋ ਕਿੰਨੇ ਕਿੰਨੇ ਵਧੀਆ ਵੈਰਾਈਟੀ, ਇੱਕ ਦੂਜੇ ਤੋਂ ਉੱਪਰ ਤੋਂ ਉੱਪਰ ਅੰਬ।
ਹਾਂਜੀ ਹਾਂਜੀ
ਕਿਹਦੀ ਸਿਫਤ ਕਰ ਲਈਏ, ਇੱਕ ਹੋਵੇ ਤਾਂ ਕਰੇ ਵੀ।
ਬਿਲਕੁਲ ਜੀ। ਇਹ ਇਹ ਕਿਹੜੀ ਨਸਲ ਆ ਜੀ?
ਇਹ ਦੇਸੀ ਦੇ ਵਿੱਚ ਆਉਂਦਾ, ਬਹੁਤ ਮੋਟਾ ਆ।
ਓਕੇ। ਤੇ ਕਈ ਅੰਬ ਐਵੇਂ ਦੇ ਵੀ ਹੋਣੇ ਜੀ ਜਿਨ੍ਹਾਂ ਨੂੰ ਰੰਗ ਨਹੀਂ ਆਉਂਦਾ, ਹਰੇ ਪੱਕਦੇ, ਇਦਾਂ ਵੀ ਹੈਗੇ ਕਿ ਨਹੀਂ ਰੰਗ ਆਉਂਦਾ ਹੀ ਆਉਂਦਾ ਆ?
ਐਤਕੀ ਮੌਸਮ ਦੀ ਥੋੜ੍ਹੀ ਜਿਹੀ ਮਾਰ ਪੈਣ ਕਰਕੇ ਨਾ ਮੌਸਮ ਦਾ ਕਰਵਟ ਜੇ ਬਦਲੀ ਹੈਗੀ ਤੇ ਸੰਧੂਰੀ ਵੀ ਥੋੜ੍ਹਾ ਜਿਹਾ ਘੱਟ ਹੋਣ ਡਿਆ ਤੇ ਪੀਲਾ ਵੀ ਘੱਟ ਹੋਣ ਡਿਆ।
ਜੀ। ਓਕੇ,
ਮੌਸਮ ਨਹੀਂ ਠੀਕ ਰਿਹਾ ਇਹਨਾਂ ਦੇ ਅਨੁਕੂਲ।
ਸਹੀ ਹੈ ਜੀ।
ਤੇ ਇੱਕ ਤਾਂ ਪਹਿਲਾਂ ਪੰਦਰਾਂ ਦਿਨ ਪੱਕਣ ਲੱਗ ਪਿਆ ਐਤਕੀ, ਹੁਣ ਜਿਹੜਾ ਟਾਈਮ ਬਿਲਕੁਲ ਸਹੀ ਪੱਕਿਆ ਪੱਕਣ ਡਿਆ ਹਾਲੇ।
ਹਾਂਜੀ। ਹੂੰ।
ਤੇ ਬਹੁਤ ਬਹੁਤ ਵਧੀਆ ਵੈਰਾਈਟੀ ਆ। ਤੁਹਾਨੂੰ ਉਹ ਪਰੇ ਖੂੰਜੇ ਦਿਖਾਲਦਾ, ਉਹ ਵੀ ਬੜਾ ਸੰਧੂਰੀ ਅੰਬ ਆ।
ਅੱਛਾ ਜੀ। ਤੇ ਕੋਈ ਬਾਅਦ 'ਚ ਤੁਸੀਂ ਤਜਰਬਾ ਕੀਤਾ ਜੀ ਇਹਨਾਂ ਦੀਆਂ ਗਿਟਕਾਂ ਵਗੈਰਾ ਤੋਂ, ਜਾਂ ਕਿਸੇ ਬੰਦੇ ਨੇ ਕੀਤਾ ਹੋਵੇ ਜਿਹੜੇ ਗਾਹਕ ਆਉਂਦੇ ਆ ਲੈਣ?
ਗੰਗੀਆਂ ਵਾਲੇ ਨਾ ਜਿਹੜੇ ਹੈਗੇ ਇਹ ਬਾਗਬਾਨੀ ਵੱਲੋਂ ਗੰਗੀਆਂ ਨਰਸਰੀ ਹੈਗੇ, ਉਹ ਲਿਆਂਦੇ ਹੈਗੇ, ਉਹ ਉਹਨਾਂ ਦੇ ਕੋਲੋਂ ਮਿਲਦੇ ਹੈਗੇ, ਸਰਕਾਰ ਵੱਲੋਂ ਉਹ ਨਰਸਰੀ ਹੈਗੀ ਆ।
ਹਾਂਜੀ ਜੀ। ਅੱਛਾ ਜੀ।
ਗੰਗੀਆਂ ਬਾਜਵੇ ਦਸੂਹੇ ਦੇ ਲਾਗੇ ਪਿੰਡ ਆ।
ਓਕੇ ਜੀ। ਉਹਨਾਂ ਨੇ ਫਿਰ ਉਗਾਏ ਹੋਣੇ ਹਨਾ?
ਉਹ ਲਿਜਾਂਦੇ, ਕਲਮਾਂ ਲੈ ਕੇ ਜਾਂਦੇ ਆ।
ਅੱਛਾ ਜੀ।
ਉਹ ਇਹਦੀਆਂ ਮਤਲਬ ਕਲਮਾਂ ਲਾ ਕੇ ਤਾਂ ਉਹ ਬੂਟੇ ਗਾਹਾਂ ਵੇਚਦੇ ਆ।
ਹੂੰ, ਸਹੀ ਹੈ ਜੀ।
ਜਿਹੜਾ ਅਸੀਂ ਦੇਖਦੇ ਬਾਗ ਬਹੁਤ ਮਹਿੰਗਾ ਹੈਗਾ ਸਾਰੇ ਪਾਸਿਓਂ।
ਹਾਂਜੀ।
ਉਹ ਚੱਕਿਓ ਤਾਂ ਅੰਬ ਕਿੱਥੇ ਡਿੱਗੇ।
ਬਾਕੀ ਅੱਜ ਕੱਲ੍ਹ ਤਾਂ ਜੀ ਉਹ ਪੇਂਦ ਵਾਲੇ ਚੱਲ ਪਏ ਨਾ ਵੀ।
ਉਹ ਪੇਂਦ, ਉਹੀ ਦੀ ਗੱਲ ਕਰਦੇ, ਪੇਂਦ ਹੀ ਹੁੰਦੀ ਆ
ਹਾਂ, ਵੀ ਅੱਜ ਕੱਲ੍ਹ ਉਹ ਛੋਟੇ ਛੋਟੇ ਬੂਟੇ ਆ ਏਡੇ ਏਡੇ, ਉਹਨਾਂ ਨੂੰ ਲੱਗਣ ਤਾਂ ਲੱਗ ਪਏ, ਪਰ ਉਹ ਕਈ ਵਾਰ ਪਕਾਉਣੇ ਪੈਂਦੇ ਆ ਉਹ ਲਾਹ ਕੇ ਆਪ।
ਉਹ ਉੱਤੇ ਪੇਂਦ।
ਪਰ ਆਹ ਜਿਹੜਾ ਕੁਦਰਤੀ ਆ ਤੇ ਇਹ ਤਾਂ ਫਿਰ ਕਮਾਲ ਆ।
ਆਹ ਅੰਬ ਬਹੁਤ ਸੰਧੂਰੀ ਹੈਗਾ।
ਹਾਂਜੀ, ਇਹ ਮੈਂ ਅੱਗੇ ਗੇੜਾ ਮਾਰ ਕੇ ਗਿਆ ਜੀ ਬੜਾ।
ਪਿਛਲੇ ਸਾਲ ਤਾਂ ਇਕੱਲੇ ਨੇ ਮੁੱਕਣ ਚ ਨਹੀਂ ਆਉਂਦਾ, ਇੰਨਾ ਰੌਣਕ ਲਾ ਰੱਖੀ ਸਾ, ਬਾਗ ਦੀ ਸ਼ਾਨ ਹੀ ਬਣਿਆ ਰਿਹਾ।
ਅੱਛਾ ਜੀ।
ਉੱਪਰ ਦੇਖੋ ਮਾਰਿਓ, ਬਹੁਤ ਟੌਪ ਦੇ ਵਿੱਚ ਆ।
ਓਕੇ। ਹਾਂਜੀ।
ਨਾਲ ਦਾ ਬੂਟਾ ਵੀ ਬੜੇ ਟੌਪ 'ਚ, ਪਹਿਲੀ ਕਲਾਸ ਦੇ ਬੂਟੇ ਆ ਇਹ ਸਾਰੇ ਸਾਡੇ।
ਹੂੰ, ਇੱਕ ਤੇ।
ਉਹ ਦੇਖੋ ਛੱਲੀ, ਛੋਟੀ ਛੱਲੀ ਨਾ ਕਹਿਰ ਆ, ਦੇਖੋ ਕਿੱਦਾਂ ਲੱਗਾ ਹੈ, ਇੱਥੇ ਵੀ ਬਹੁਤ ਰੰਗ ਆਉਂਦਾ।
ਹਾਂਜੀ। ਹਾਂ
ਇਹ ਕਿ ਥੋੜ੍ਹਾ ਜਿਹਾ ਮੌਸਮ ਦੇ ਕਰਵਟ ਬਦਲਣ ਦੇ ਨਾਲ ਨਾ ਪਤਾ ਨਹੀਂ ਕੀ ਗੱਲ ਆ, ਰੰਗ ਨਹੀਂ ਪੂਰਾ ਆ ਰਿਹਾ।
ਜੀ ਜੀ। ਜਿੱਦਾਂ ਤੁਸੀਂ ਕਹਿੰਦੇ ਦੋ ਸੌ ਸਾਲ ਤੋਂ ਵੱਧ ਉਮਰ ਹੋ ਗਈ ਜੀ, ਫਿਰ ਅੰਦਾਜ਼ਨ ਕਿੰਨਾ ਕੁ ਚਿਰ?
ਤਿੰਨ ਤਿੰਨ ਸੌ ਤੋਂ
ਤਿੰਨ ਸੌ ਸਾਲ ਕਿੰਨਾ ਚਿਰ ਚੱਲ ਜਾਂਦੇ, ਕੋਈ ਮਾਹਰ ਦੱਸਦੇ ਆ ਵੀ ਇੰਨਾ?
ਇਹਦਾ ਕੋਈ ਇਹਦੇ ਬਾਰੇ ਕੋਈ ਨਹੀਂ, ਇਹ ਤਾਂ ਮਿੱਟੀ ਦੇ ਅਨੁਕੂਲ ਪੈਂਦਾ। ਜਿੱਦਾਂ ਜਿੱਦਾਂ ਬਾਗ ਦੇ ਵਿੱਚ ਹੋਵੇ, ਖਾਰਾਪਨ ਹੋਵੇ ਤਾਂ ਛੇਤੀ ਖਤਮ ਹੋ ਜਾਂਦਾ।
ਹਾਂ
ਇਹ ਬਾਗਬਾਨੀ ਦੇ ਵਾਸਤੇ ਬਹੁਤ ਵਧੀਆ, ਅੰਬਾਂ ਦੇ ਅਨੁਕੂਲ ਪੂਰਾ।
ਹਾਂ, ਬਿਲਕੁਲ। ਉਹੀ ਆਪਾਂ ਪਹਿਲਾਂ ਜਿੱਦਾਂ ਸ਼ੁਰੂਆਤ ਹੀ ਉੱਥੋਂ ਕੀਤੀ ਵੀ ਦੁਆਬੇ ਨੂੰ ਤਾਂ ਸ਼ਾਇਦ ਵਾਰੀ ਆ ਇਹ ਇਦਾਂ ਇੱਥੋਂ ਦੀ ਮਿੱਟੀ ਨੂੰ, ਹਨਾ।
ਹਾਂਜੀ ਹਾਂਜੀ ਹਾਂਜੀ।
ਤੇ ਆਹ ਮਨਪ੍ਰੀਤ ਵਿਖਾਇਓ।
ਇਹ ਛੋਟੀ ਛੱਲੀ ਆ, ਬਹੁਤ ਰੰਗ ਆਉਂਦਾ ਇੱਥੇ ਵੀ।
ਹਾਂ, ਕਿੰਨੇ ਸੋਹਣੇ ਰੰਗ ਆ ਇਹਨੂੰ ਆਏ ਪਏ ਹਨਾ, ਹਾਲੇ ਹੌਲੀ ਹੌਲੀ ਰੰਗ ਭਰਨਗੇ ਵੀ।
ਹਾਂਜੀ ਹਾਂਜੀ। ਐਤਕੀ ਪਤਾ ਨਹੀਂ ਕੀ ਗੱਲ, ਰੰਗ ਵੀ ਤੁਹਾਨੂੰ ਕਹਿਣ ਦੇ ਘੱਟ ਆਉਣ ਡਿਆ, ਨਹੀਂ ਤਾਂ ਇਹ ਵੀ ਪਰ ਪੂਰਾ ਪੀਲਾ ਹੋ ਕੇ ਡਿੱਗਦਾ ਐਨ।
ਹਾਂ, ਪਰ ਆਹ ਦੇਖੋ ਨਾ ਜੀ, ਆਹ ਜਿਹੜੇ ਮੇਰੇ ਹੱਥ 'ਚ ਬੜੇ ਕਮਾਲ ਦੇ ਪੀਲੇ ਆ।
ਹਾਂਜੀ ਹਾਂਜੀ
ਤੁਸੀਂ ਕਹਿੰਦੇ ਰੰਗ ਘੱਟ ਆ ਰਿਹਾ, ਤੇ ਆਹ ਸਗੋਂ ਜਿਹੜੇ ਪੱਕ ਕੇ ਡਿੱਗਦੇ ਬੜੇ ਸੋਹਣੇ ਪਏ ਡਿੱਗਦੇ ਆ।
ਹਾਂਜੀ। ਵਿੱਚ ਵਿੱਚ ਤੁਹਾਨੂੰ ਕਹਾ ਆਉਣ ਡਿਆ ਰੰਗ।
ਹੂੰ
ਆਹ ਜਿਹੜਾ ਸੰਧੂਰੀ ਹੈਗਾ ਇਹ ਵੀ ਬਹੁਤ ਰੰਗ ਆਉਂਦਾ ਇਹਨਾਂ ਬੂਟਿਆਂ 'ਤੇ।
ਜੀ।
ਇਹ ਕਿ ਮੌਸਮ ਨੇ ਕਰਵਟ ਬਦਲ ਦਿੱਤੀ ਹੈਗੀ, ਕਦੀ ਮੀਂਹ ਲੱਗ ਪਿਆ ਤੇ ਧੁੱਪ, ਗਰਮੀ ਵੀ ਪਿੱਛੇ ਬਹੁਤ ਪਈ ਹੈਗੀ, ਉਹਦਾ ਅਸਰ ਇਹਨਾਂ 'ਤੇ ਪਿਆ ਹੈਗਾ।
ਹੂੰ ਹਾਂਜੀ। ਹੂੰ ਮੀਂਹ ਦਾ ਅਸਰ ਹੁੰਦਾ ਜੀ ਅੰਬਾਂ ਤੇ ਕੋਈ?
ਮੀਂਹ ਦਾ ਥੋੜ੍ਹਾ ਕਾਲਾਪਨ ਨਹੀਂ ਮੋਹਰੇ ਮੂੰਹ 'ਤੇ ਆ ਗਿਆ, ਉੱਤੋਂ ਡੰਡੀਆਂ ਆ, ਇਹ ਉੱਤੋਂ ਡੰਡੀਆਂ ਦਾ ਰੰਗ ਆਉਂਦਾ ਆ ਤੇ ਕੋਈ ਖਰਾਬ ਨਹੀਂ ਹੈਗਾ।
ਆਹ ਜਿੱਦਾਂ ਹੁਣ ਆਹ ਦਿਖਾਇਓ। ਹਾਂ, ਇਹ ਬਸ ਰੰਗ ਹੀ ਆ।
ਇਹਨੂੰ ਸਾਫ਼ ਕਰੋ ਤਾਂ ਉੱਤੋਂ ਮਤਲਬ ਮੀਂਹ ਜ਼ਿਆਦਾ ਪੈਣ ਦੇ ਨਾਲ ਨਾ ਜਿਹੜੀ ਇਹਦੀ ਡੰਡੀ ਜਿਹਦੇ ਨਾਲ ਅੰਬ ਲੱਗਾ ਉੱਪਰੋਂ ਪਾਣੀ ਆਉਂਦਾ, ਉਹ ਮੈਲ ਜਿਹੇ ਉੱਤੇ ਜੰਮ ਜਾਂਦੀ ਆ।
ਹਾਂਜੀ। ਆ ਵੀ ਉਹਦੀ ਜਿਹੜਾ ਮੈਲ ਜੀ ਉਹ ਆ ਕੇ ਜੰਮ ਜਾਂਦੀ ਆ। ਹਾਂ ਬਿਲਕੁਲ।
ਇਹ ਆ ਕਿਉਂਕਿ ਸਵੇਰ ਤੋਂ ਮੈਂ ਅੱਜ ਲੱਗਿਆ ਸੀ ਇਹ ਕੱਪੜਾ ਲੈ ਕੇ ਲਾਉਣ ਤੇ ਉੱਤੇ ਉੱਤੇ ਹੀ ਆ ਇਹ, ਵਿੱਚ ਨਹੀਂ ਕੋਈ ਵੀ ਇਹਦਾ ਅਸਰ।
ਅੱਛਾ ਜੀ। ਬਿਲਕੁਲ ਸਹੀ ਆ। ਤੇ ਇਹ ਸਾਰਾ ਰਕਬਾ ਕਿੰਨਾ ਜੀ ਜਿਹਦੇ 'ਚ ਅੰਬ ਨੇ ਇੱਥੇ, ਅੰਦਾਜ਼ਾ ਹੈ ਕੋਈ ਕਿੰਨੇ ਕੁ ਏਕੜ ਹੈ?
ਸੋਲਾਂ ਸੋਲਾਂ ਕੁ ਕਿੱਲੇ ਹੋਣਾ।
ਸੋਲਾਂ ਕੁ ਕਿੱਲੇ, ਠੀਕ ਆ। ਹੁਣ ਤਾਂ ਖੈਰ ਇਹਦੇ ਚੋਂ ਤੁਸੀਂ ਦੱਸਦੇ ਵੀ ਨਹਿਰ ਲੰਘ ਗਈ ਨਾ, ਪਹਿਲਾਂ ਨਹਿਰ ਨਹੀਂ ਹੁੰਦੀ ਸੀਗੀ ਜੀ ਇਹਦੇ ਕੰਢੇ ਕੰਢੇ ਆਪਾਂ ਜਾਂ।
ਨਹਿਰ ਨਹੀਂ ਸੀ, ਨਹਿਰ ਦੇ ਵੀ ਦਿਖਾਲ ਦਿਓ ਜਰਾ ਵਿੱਚ।
ਹਾਂਜੀ।
ਇਹ ਨਹਿਰ ਜਿਹੜਾ ਹੈਗੀ ਆ ਬਾਗ ਨੂੰ ਚਾਰ ਚੰਨ ਲਾ ਰਹੀ ਆ ਵਿੱਚ ਦੀ, ਜੋ ਇਹ ਕੰਢੀ ਨਹਿਰ ਨਹਿਰ ਜਾਂਦੀ ਹੈਗੀ ਆ।
ਹੂੰ
ਇਹ ਗੱਭੇ ਦੀ ਬਾਗ ਦੇ ਹੈਗੀ ਦੋਹਾਂ ਪਾਸੇ, ਇਹਦੇ ਵਿੱਚ Amb de bagh ਦੋਨਾਂ ਪਾਸੇ ਹੈਗਾ।
ਹਾਂ ਬਿਲਕੁਲ।
ਬਹੁਤ ਬਹੁਤ ਵਧੀਆ ਵਧੀਆ ਵੈਰਾਈਟੀਆਂ ਹੈਗੀਆਂ,
ਅੱਛਾ, ਇਧਰਲੇ ਪਾਸੇ ਸੁਣਨ ਚ ਆਉਂਦਾ ਸੀ ਵੀ ਕੋਈ ਐਵੇਂ ਦਾ ਬੂਟਾ ਵੀ ਜਿਹੜਾ ਅੰਗੂਰੀ ਅੰਬ ਸ਼ਾਇਦ ਕੋਈ ਕਹਿੰਦੇ ਹਨਾ, ਵੀ ਉਹ ਅੰਗੂਰ ਜਿੱਡਾ ਹੀ ਆ ਫਲ ਕਹਿੰਦੇ ਉਹਦਾ, ਛੋਟਾ ਜਿਹਾ ਬਸ।
ਕਈ ਤਰ੍ਹਾਂ ਦੇ ਹੈਗੇ ਆ ਸਾਰੇ ਕੁਛ। ਹਾਂਜੀ ਹਾਂਜੀ, ਹੈਗੇ ਟੀਕੇ ਹੀ ਆ, ਛੋਟੇ ਤੋਂ ਛੋਟਾ ਵੀ ਜਿਹੜਾ ਨਾ ਉਹ ਬਹੁਤ ਟੌਪ ਦੇ ਅੰਬ ਹੈਗੇ ਆ,
ਅੱਛਾ। ਹਾਂ। ਓਕੇ।
ਮਿੱਠੇ ਬਹੁਤ ਆ।
ਹਾਂਜੀ।
ਤੇ ਆਹ ਮੋਹਰੇ ਆੜੂ ਅੰਬ ਆ ਜਾਣਾ ਮੋਹਰੇ ਅੱਗੇ ਜਾ ਕੇ,
ਅੱਛਾ ਜੀ, ਹਾਂ, ਆੜੂ ਅੰਬ ਵੀ ਵੇਖਣਾ ਜੀ।
ਉਹ ਵੀ ਬਹੁਤ ਇੱਥੇ ਪਹਿਲੀ ਵਨ ਕਲਾਸ ਦੇ ਵਿੱਚ ਆਉਂਦਾ ਹੈਗਾ।
ਹਾਂ। ਅੱਛਾ, ਇਹ ਜਿਹੜੇ ਆਂਡਾ ਅੰਬ ਹੋ ਗਿਆ, ਆੜੂ ਹੋ ਗਿਆ ਜਾਂ ਖਰਬੂਜਾ ਅੰਬ, ਸੌ ਸੌਫੀ ਵੀ ਹੈ ਇੱਕ।
ਸੌਂਫੀ ਸੌ ਛੱਲੀ ਸੰਧੂਰੀ ਇੱਧਰ ਥੱਲੇ ਦੇ ਪਾਸੇ ਆ, ਉਹ ਲੰਬਾ ਜਿਹਾ ਬੂਟਾ
ਹਾਂ ਹਾਂ ਓਕੇ। ਇਹ ਸਵਾਦ ਪੱਖੋਂ ਵੀ ਉਦਾਂ ਦਾ ਵਿੱਚੋਂ ਆਉਂਦਾ?
ਸਾਰਾ ਇੱਕ ਦੂਜੇ ਉੱਤੇ ਜਿਹੜਾ ਹੈਗਾ ਸੌਂਫੀ ਅੰਬ, ਇਹ ਤਾਂ ਕਈ ਵਾਸ਼ਨਾ ਆਉਂਦੀ ਰਹਿੰਦੀ ਸਾਰਾ ਦਿਨ, ਇੱਕ ਅੰਬ ਚੂਪ ਲੈ ਤਾਂ।
ਅੱਛਾ।
ਇੰਨਾ ਵਧੀਆ ਹੈਗਾ।
ਚਲੋ ਸੌਂਫੀ ਅੰਬ ਵੀ ਅੱਜ ਛੱਕ ਕੇ ਵੇਖਦੇ ਆ ਜੀ।
ਆਹ ਦੇਖੋ ਆਂਡਾ ਅੰਬ ਇਹ ਹੈਗਾ।
ਇਹ ਆਂਡਾ ਕਿ ਦੂਸਰਾ ਆੜੂ?
ਆ ਨਾ ਦੂਜਾ ਆੜੂ ਅੰਬ।
ਆੜੂ ਅੰਬ ਆਹ ਦੇਖੋ ਵੀ ਇਹਦੀ ਸ਼ੇਪ ਤੇ ਉੱਤੋਂ ਰੰਗ ਜਿੱਦਾਂ ਆੜੂ ਦਾ ਰੰਗ ਹੋ ਜਾਂਦਾ ਨਾ।
ਇਹ ਐਤਕੀ ਥੋੜ੍ਹਾ ਜਿਹਾ ਰੰਗ ਵੀ ਇੱਥੇ ਵੀ ਘੱਟ ਆਉਣ ਡਿਆ, ਵਿੱਚ ਵਿੱਚ ਤਾਂ ਬਹੁਤ ਆਉਂਦੇ ਆ।
ਹਾਂ, ਇਹ ਆੜੂ ਹੀ ਆ ਬਿਲਕੁਲ।
ਕੱਲ੍ਹ ਮੈਂ ਦੇਖਿਆ ਸੀ ਬੜੇ ਵਧੀਆ ਅੰਬ ਨਾ, ਕੱਲ੍ਹ ਬੜੇ ਰੰਗ ਦੇ ਵਿੱਚ ਸੀ, ਰੂਹ ਖੁਸ਼ ਹੁੰਦੀ ਸੀ ਦੇਖ ਕੇ।
ਆਹ ਵੀ ਡਿੱਗੇ ਪਏ ਜੀ।
ਇਹ ਵੀ ਹੈਗਾ।
ਅੱਛਾ ਸੱਚ, ਆਹ ਚੁਗਣ ਤੋਂ ਗੱਲ ਆਈ, ਫਿਰ ਤੁਸੀਂ ਬੰਦੇ ਨਾਲ ਹੋਣੇ ਜੀ ਤੁਹਾਡੇ ਰੱਖੇ ਵੀ ਜਿਹੜੇ ਚੁਗਦੇ?
ਰੱਖਿਓ, ਹਾਂਜੀ ਰੱਖਿਓ ਬੰਦੇ।
ਹੂੰ ਹੂੰ
ਜੇ ਜ਼ਿਆਦਾ ਅੰਬ ਡਿੱਗਣ ਜਾਣ ਤੇ ਦਿਹਾੜੀ ਤੇ ਜਨਾਨੀਆਂ ਲਾ ਲਈਦੀਆਂ, ਉਹਨਾਂ ਤੋਂ ਫਿਰ ਚੁਕਾ ਲਈਦਾ ਜੇ ਜ਼ਿਆਦਾ ਹੋ ਜਾ ਕੰਮ।
ਓਕੇ, ਸਹੀ ਆ ਜੀ। ਅੱਛਾ,
ਆਹ ਆ ਜੀ, ਇਹ ਆੜੂ ਅੰਬ ਹੈਗਾ।
ਆੜੂ ਅੰਬ ਬਿਲਕੁਲ। ਤੇ ਫਿਰ ਜਿੱਦਾਂ ਚੁਗ ਚੁਗਣ ਦਾ ਟਾਈਮ ਤੁਸੀਂ ਕਿਹੜਾ ਰੱਖਿਆ ਹੈ?
ਇਹ ਸਵੇਰੇ ਤੋਂ ਲੱਗ ਪੈਂਦੇ ਚਾਹ ਪੀ ਕੇ ਬੰਦੇ,
ਅੱਛਾ,
ਛੇ ਕੁ ਵਜੇ ਤੋਂ ਪਹਿਲਾਂ ਹੀ ਲੱਗ ਪੈਂਦੇ ਹੈਗੇ, ਪੰਜ ਕੁ ਵਜੇ।
ਸਹੀ। ਇਹਨੂੰ ਮਤਲਬ ਕੋਈ ਫਰਿੱਜ ਫਰੁੱਜ ਦੀ ਲੋੜ ਨਹੀਂ ਉਵੇਂ?
ਨਹੀਂ ਕੋਈ ਫਰਿੱਜ ਨਹੀਂ, ਪਤਾ ਰੱਖੇ ਬਾਹਰ।
ਹਾਂ,
ਪੰਜ ਕੁ ਵਜੇ ਲੱਗ ਪੈਂਦੇ ਚਾਹ ਪੀ ਕੇ ਬੰਦੇ ਚੋਂ, ਤੇ ਸਾਰੇ ਲਿਆ ਕੇ ਅਸੀਂ ਇੱਥੇ ਦੜੇ ਤੇ ਰੱਖਣੇ ਹੈਗੇ, ਤਾਂ ਗਾਹਕ ਆਈ ਜਾਂਦੇ ਤਾਂ ਅਸੀਂ ਦੇਈ ਜਾਂਦੇ।
ਠੀਕ ਹੈ। ਫਲ ਜਦੋਂ ਪੈਂਦਾ ਜੀ ਉਦੋਂ ਹਨੇਰੀਆਂ ਨੂਰੀਆਂ ਆਉਂਦੀਆਂ, ਉਹ ਵੀ ਝਾੜ ਝੂੜ ਦਿੰਦੀਆਂ ਹੋਣੀਆਂ।
ਨੇਰੀਆਂ ਨੇ ਵੀ ਸਿੱਟਣਾ ਹੈਗਾ, ਬਹੁਤ ਡਿੱਗਿਆ ਪਿੱਛੇ ਨੇਰੀਆਂ ਨਾਲ ਵੀ।
ਹੂੰ।
ਉਹ ਜਿੰਨਾ ਵੀ ਘੱਟ ਜਾਂਦਾ ਉਨਾ ਮੋਟਾ ਹੋ ਜਾਂਦਾ, ਬਾਕੀ ਅੰਬ ਜਿਹੜਾ ਲੱਗਾ ਆ।
ਆਹੋ, ਫਿਰ ਜ਼ੋਰ ਉਧਰਲੇ ਪਾਸੇ ਪੈ ਜਾਂਦਾ ਨਾ ਅੰਬ ਦਾ।
ਹਾਂਜੀ, ਫਲ ਨੂੰ ਉਹਨਾਂ ਥੋੜ੍ਹਾ ਮੋਟਾ ਹੋ ਜਾਂਦਾ।
ਹੂੰ,
ਜਿਹੜੇ ਬੂਟੇ ਨੂੰ ਜ਼ਿਆਦਾ ਲੱਗੇ ਉਹ ਥੋੜ੍ਹਾ ਜਿਹਾ ਛੋਟਾ ਆਕਾਰ ਦੇ ਵਿੱਚ ਰਹਿ ਜਾਂਦਾ।
ਆਹ ਸਹੀ ਹੈ ਜੀ।
ਹਾਂਜੀ, ਆਹ ਸੰਧੂਰੀ ਹੈਗੇ ਬਹੁਤ।
ਆਹ ਵੀ ਹੁਣ ਇੱਥੇ ਡਿੱਗੇ। ਆਹ ਦੇਖੋ ਜੀ ਕਿੱਡਾ ਛੋਟਾ ਜਿਹਾ ਸੰਧੂਰੀ ਹੈ।
ਐਤਕੀ ਇਹ 'ਤੇ ਵੀ ਰੰਗ ਘੱਟ ਆਉਣ ਡਿਆ ਨਾ, ਪਿਛਲੇ ਸਾਲ ਇਹਨੂੰ ਵੀ ਬਹੁਤ ਰੰਗ। ਆਹ ਦੇਖੋ ਨਾ, ਆਹ ਦੇਖਿਓ, ਆਹ ਵੀ ਚੱਕਿਓ, ਆਹ ਵੀ
ਹਾਂ, ਆਹ ਉੱਪਰੋਂ ਇੱਥੋਂ ਡਿੱਗੀ ਜਾਂਦੇ ਆ ਸੰਧੂਰੀ, ਕਿੰਨੇ ਸੋਹਣੇ ਸੋਹਣੇ ਆ। ਮੋ ਸੰਧੂਰੀ ਦੀ ਤਾਂ ਵੈਰਾਈਟੀ ਬਾਹਲੀ ਜ਼ਿਆਦੀ ਆ ਵੀ, ਇੱਥੇ ਕੋਈ ਤੋੜ ਹੀ ਨਹੀਂ ਹੈਗਾ
ਸੰਧੂਰੀ ਤਾਂ ਗੋਲਾ ਅੰਬ ਦੇ ਜਿਹੜੇ ਹੈਗੀਆਂ ਬਹੁਤ ਜ਼ਿਆਦਾ ਵੈਰਾਈਟੀਆਂ ਸਾਡੇ ਕੋਲ।
ਜੀ। ਆਹ ਵੇਖੋ, ਇਸ ਤਰ੍ਹਾਂ ਨਾ ਇਹਨਾਂ ਦੇ ਜਿਹੜੇ ਬੰਦੇ ਨੇ ਇੱਥੇ ਲਿਆ ਕੇ ਆਹ ਥੱਲੇ ਇਹਨਾਂ ਨੇ ਕਾਹੀ ਜੀ ਵਿਛਾਈ ਆ, ਕਾਹੀ ਦੇ ਉੱਤੇ ਲਾ ਕੇ ਨਾ ਦੜ ਲਾ ਦਿੰਦੇ ਆ, ਤੇ ਇਹਦੇ ਚੋਂ ਹੀ ਫਿਰ ਜਿਹੜੇ ਗਾਹਕ ਆਉਂਦੇ ਆ ਚੱਕ ਕੇ ਤੋਲ ਕੇ ਤੇ ਨਾਲ ਦੀ ਨਾਲ ਲੈ ਜਾਂਦੇ ਆ।
ਤਾਂ ਜਿਹੜਾ ਵਧੀਆ ਵੈਰਾਈਟੀਆਂ ਦੇ ਵਿੱਚ ਹੈਗੇ ਪਹਿਲੇ ਕਲਾਸ ਦੇ, ਉਹ ਇੱਧਰ ਅਸੀਂ ਜ਼ਿਆਦਾ ਰੱਖੀ ਦੇ ਹੈਗੇ।
ਸਹੀ ਹੈ ਜੀ। ਦੇਖੋ ਇਹ 'ਚ ਕਮਾਲ ਹੀ ਹੈ। ਇੱਧਰ ਵੀ ਦਿਖਾਓ।
ਆਹ ਵੀ ਮਾਰਿਓ, ਆਹ ਵੀ ਬਹੁਤ ਵਧੀਆ ਅੰਬ
ਹਾਂਜੀ,
ਅਚਾਰੀ ਅੰਬ ਵੀ ਆ,
ਸਾਰਾ ਟੌਪ 'ਚ।
ਹਾਂ, ਅਚਾਰੀ ਵੀ ਹੈਗੇ ਨੇ, ਦਸਹਿਰੀ ਵੀ ਹੈਗੇ ਆ।
ਅਚਾਰੀ ਵੀ ਆ।
ਜਿਹੜੇ ਆਪਣੇ ਤੋਂ ਗਾਹਕ ਆਉਂਦੇ ਨੇ ਜੀ, ਉਹ ਫਿਰ ਦੂਰੋਂ ਦੂਰੋਂ ਕਿੱਥੋਂ ਕੁ ਤੱਕ ਆਉਂਦੇ ਆ?
ਇਹ ਤਾਂ ਬਾਹਰ ਕੈਨੇਡਾ ਤਾਂ ਵੀ ਪਿਛਲੇ ਸਾਲ ਸਾਡੇ ਕੋਲੋਂ ਲੈ ਗਿਆ, ਇੱਥੇ ਟਾਂਡੇ ਲਾਗੇ ਦਾ ਮੁੰਡਾ ਸੀ, ਉਹ ਕੈਨੇਡਾ 'ਚ ਪਹੁੰਚਾ ਗਿਆ।
ਅੱਛਾ, ਉਹ ਬਾਹਰ ਬੂਰ ਜਾਣਾ ਹੋਣਾ।
ਹਾਂਜੀ, ਪਲਾਸਟਿਕ ਦੇ ਡੱਬੇ ਉਹਨੂੰ ਬੜੇ ਵਧੀਆ, ਉਹਦੇ ਵਿੱਚ ਛੇਕ ਕਰ ਲਿਆ ਉਹਨੇ ਅਤੇ ਇੱਥੋਂ ਕੈਨੇਡਾ ਦੇ ਵਿੱਚ ਵੀ ਲੈ ਗਿਆ।
ਹਾਂ, ਓਕੇ। ਅੱਛਾ ਵੈ ਹਾਂ, ਇਹ ਤੋਂ ਮੈਨੂੰ ਚੇਤਾ ਆ ਗਿਆ, ਜਦੋਂ ਤੁਸੀਂ ਕੈਨੇਡਾ ਚੱਲ ਗਏ, ਅੱਜ ਕੱਲ੍ਹ ਅੰਬਾ ਵੀ ਲਿਆ ਕੇ ਫਰਿੱਜ 'ਚ ਰੱਖੋ ਜਾਂ ਇੱਕ ਅੱਧਾ ਦਿਨ ਹੀ ਕੱਢਦੇ, ਇਹ ਕਿੰਨਾ ਕੁ ਕੱਢ ਜਾਂਦੇ, ਕਿੰਨੀ ਕੁ ਲਾਈਫ ਹੈਗੀ ਆ ਵੈਸੇ ਇਹਦੀ?
ਅਤੇ ਇਹਦਾ ਕਾਫੀ ਦ ਪੰਜ ਚਾਰ ਦਿਨ ਹੋ ਜਾਂਦਾ, ਵਧੀਆ ਲੰਘ ਕੱਢ ਜਾਂਦੇ ਹੈਗੇ। ਜਿੱਦਾਂ ਸਾਡੇ ਦੁਸਹਿਰੀ ਹੈਗੀ ਤੇ ਉੱਤੇ ਤਾਂ ਪੱਕਦੀ ਹੈਗੀ, ਇਹ ਤਾਂ ਮੈਂ ਦਸ ਦਿਨ ਰੱਖ ਲਓ, ਇੰਨੀ ਬੱਟੇ ਵਰਗੀ ਸਖਤ ਹੈਗੀ ਵਿੱਚੋਂ ਐਨ ਪਿਓਰ, ਮਤਲਬ ਜਿੱਦਾਂ ਅੰਡਾ ਅੰਬ ਨਾ ਉਹਦੇ ਵਾਂਗੂ ਪੱਕਦੀ ਹੈਗੀ ਅਤੇ ਬਹੁਤ
ਜੀ। ਅੱਛਾ, ਓਕੇ ਓਕੇ। ਇਹ ਭਾਵੇਂ ਸਖਤ ਆ ਪਰ ਹੁਣ ਵੀ ਖਾਧਾ ਜਾ ਸਕਦਾ, ਭਾਵੇਂ ਇਹਨੂੰ ਚੌਵਾਂ ਪੰਜਾਂ ਦਿਨਾਂ ਬਾਅਦ ਖਾ ਲਓ ਤਾਂ ਵੀ ਸਹੀ ਰਹੂਗਾ।
ਖਾ ਸਕਦਾ ਜ਼ਿਲ੍ਹਾ। ਹਾਂਜੀ ਹਾਂਜੀ ਹਾਂਜੀ, ਤਾਂ ਵੀ ਖਾਧਾ ਜਾ ਸਕਦਾ।
ਠੀਕ ਆ ਜੀ। ਤੇ ਫਿਰ ਉਵੇਂ ਵੇਖਣ ਵਾਲੇ ਵੀ ਬੜੇ ਆਉਂਦੇ ਹੋਣੇ ਆ ਜੀ, ਵੀ ਜਾਣਕਾਰੀ ਲੈਣ ਵੀ ਕੋਈ
ਦੇਖਣ ਵਾਲੇ ਤਾਂ ਬਹੁਤ ਆ। ਪਹਿਲਾਂ ਕਹਿੰਦੇ ਅਸੀਂ ਦੇਖ ਬਾਗ ਬੜੇ ਚਿਰਾਂ ਦੀ ਚਾਹ ਸੀ ਵੀ ਅਸੀਂ ਬਾਗ ਦੇਖਣ ਜਾਣਾ, ਬਹੁਤ ਸੁਣਿਆ ਸੀ, ਤਾਂ ਪਹੁੰਚ ਕੇ ਫਿਰ ਇੱਥੇ ਪੂਰੇ ਨਿਹਾਲ ਹੋ ਜਾਂਦੇ ਵੀ ਵਧੀਆ ਬਾਗ ਹੈਗਾ।
ਵੀ ਸੁਣਿਆ ਬਹੁਤ ਸੀ ਹਨਾ। ਹਾਂ
ਉਹਨਾਂ ਨੂੰ ਅਸੀਂ ਵਰਾਇਟੀਆਂ ਫਿਰ ਦਿਖਾਲਦੇ ਹੈਗੇ ਆ ਇਸ ਤਰ੍ਹਾਂ ਫਿਰ।
ਹਾਂ। ਯੂਨੀਵਰਸਿਟੀਆਂ ਵਾਲੇ ਆ ਜਾਂ ਖੇਤੀਬਾੜੀ ਵਾਲੇ ਵੀ ਆਉਂਦੇ ਹੀ ਜਾਂਦੇ?
ਬਾਗਬਾਨੀ ਵਾਲੇ ਇੱਥੋਂ ਭੁੰਗੇ ਤੋਂ ਜਸਪਾਲ ਸਿੰਘ ਢੇਰੀ, ਫਿਰ ਗੰਗੀਆਂ ਹੈਗਾ ਹੈਗਾ ਨਰਸ ਉੱਥੇ ਸਰਕਾਰੀ ਨਰਸਰੀ ਜਿਹੜੀ, ਉਹ ਵੀ ਇੱਥੇ ਮੈਡਮ ਉੱਥੇ ਦੀ ਹੈਗੀ ਆ ਮੇਨ ਜਿਹੜੀ ਚੇਅਰਮੈਨ ਆ, ਉਹ ਵੀ ਆਉਂਦੇ ਹੈਗੇ ਆ।
ਹਾਂ ਜੀ, ਸਹੀ ਹੈ ਜੀ। ਹੂੰ, ਠੀਕ ਹੈ,
ਜਿਹੜਾ ਕੋਈ ਉੱਥੇ ਉਹਨਾਂ ਦੇ ਪਿਛਲੇ ਸਾਲ ਰੀਤ ਪੈਲਸ ਦੇ ਵਿੱਚ ਸੀਗਾ ਪ੍ਰੋਗਰਾਮ, ਇਹਨਾਂ ਦੀ ਨੁਮਾਇਸ਼ ਲਾਈ ਅੰਬਾਂ ਦੀ ਅਤੇ ਨਾਖਾਂ ਦੀ, ਤਾਂ ਤਾਂ ਵੀ ਮੈਂ ਵੀਹ ਕੁ ਦੇ ਵਰਾਇਟੀਆਂ ਦੇ ਵਿੱਚ ਲੈ ਕੇ ਗਿਆ, ਅਤੇ ਜਿਹੜਾ ਕਿ ਉੱਥੇ ਲੋਕਾਂ ਨੇ ਬਹੁਤ ਪਾਇਆ ਗਿਆ।
ਓਕੇ। ਹੂੰ ਹੂੰ
ਉਹ ਜਨਾਨੀਆਂ ਜਿੰਨੀਆਂ ਵੀ ਆਈਆਂ ਉਹ ਖੜ੍ਹੀਆਂ ਹੋ ਗਈਆਂ ਜਿੱਥਾਂ Inami bagh ਦੇ ਬਾਹਰ ਮੈਂ ਦੇਖੇ।
ਹੂੰ।
ਉਹ ਕਹਿੰਦੀਆਂ ਬਾਬਾ ਜੀ ਤੁਸੀਂ ਦੇ ਜਾਣੇ। ਮੈਂ ਕਿਹਾ ਮੈਂ ਕਾਹਨੂੰ ਧੁੱਪੇ ਲੈ ਕੇ ਜਾਣਾ ਮੁੜ ਕੇ, ਅਤੇ ਦੇ ਜਾਣੇ ਆ।
<laughs> ਠੀਕ ਹੈ ਜੀ।
ਉਹ ਮੇਰੇ ਖਿਆਲ ਆ ਦੋ ਦੋ ਕਿੱਲੋ ਨਾ ਅੰਦਾਜ਼ੇ ਨਾਲ ਹੀ ਮੈਂ ਤਿੰਨ ਤਿੰਨ ਸੌ ਦੇ ਉੱਥੇ ਦੇ ਦਿੱਤੇ, ਅਤੇ ਬੜੇ ਖੁਸ਼ ਹੋਏ ਲੋਕ ਲੈ ਕੇ ਉਹ ਇੱਦਾਂ।
ਹਾਂ, ਅੱਛਾ ਜੀ, ਸਹੀ ਹੈ ਜੀ। ਓਕੇ ਜੀ, ਚਲੋ ਠੀਕ ਆ ਜੀ, ਬਹੁਤ ਬਹੁਤ ਮਿਹਰਬਾਨੀ। ਚੜ੍ਹਦੀ ਕਲਾ 'ਚ ਰਹੋ ਅਤੇ ਇਸੇ ਤਰ੍ਹਾਂ ਇੱਥੇ ਤੁਹਾਡੇ ਤੋਂ ਗਾਹਕ ਆਉਂਦੇ ਰਹਿਣ ਅਤੇ ਤੁਸੀਂ ਵੀ ਬਾਗ ਦੀ ਸਾਂਭ ਸੰਭਾਲ ਕਰਦੇ ਰਹੋ ਜੀ।
ਹਾਂਜੀ, ਠੀਕ।
ਮਿਹਰਬਾਨੀ। ਲਓ ਜੀ, ਜਿਹੜੇ ਇਹਨਾਂ ਦੇ ਬੰਦੇ ਨੇ ਨਾਲ ਆ, ਜਿਹੜੇ ਦੋ ਬੈਠੇ ਚੁੱਕ ਕੇ ਆ ਗਏ, ਤੇ ਆਹ ਜਿਹੜੇ ਭਾਈ ਸਾਹਿਬ ਨੇ, ਇਹਨਾਂ ਦੇ ਫਾਦਰ ਸਾਹਿਬ ਅੰਕਲ ਹੋਣਾ ਦੇ ਨਾਲ ਪਾਰਟਨਰ ਨੇ ਇਸ ਵਾਰੀ। ਬਾਈ ਕੀ ਨਾਮ ਆ ਤੁਹਾਡਾ?
ਸੁਖਦੇਵ ਸਿੰਘ।
ਸੁਖਦੇਵ ਸਿੰਘ। ਤੁਹਾਡੇ ਫਾਦਰ ਸਾਹਿਬ ਦਾ?
ਸਰਵਣ ਕੁਮਾਰ ਜੀ।
ਸਰਵਣ ਕੁਮਾਰ। ਠੀਕ ਆ, ਤੁਹਾਡਾ ਦੋਨਾਂ ਜਣਿਆਂ ਦਾ ਨਾਮ ਇੱਕੋ ਜਿਹਾ ਹੀ ਆ। ਅੱਛਾ, ਢਿੱਲੇ ਨੇ ਤਾਂ ਕਰਕੇ ਫਿਰ ਉਹਨਾਂ ਨੇ ਆਪਣਾ ਪੁੱਤਰ ਛੱਡਿਆ ਨਾਲ, ਹਨਾ ਜੀ? ਸਹੀ ਹੈ ਜੀ।
ਇਹ ਅੰਕਲ ਹੁਣੀ ਚੁੱਕ ਕੇ ਲੈ ਕੇ ਆਉਂਦੇ ਨਾ।
ਆ ਇਹ ਅੰਕਲ ਹੁਣੀ ਚੁੱਕ ਕੇ ਲੈ ਕੇ ਆਏ। ਹਾਂਜੀ, ਫਿਰ ਮੈਡਮ ਕਿਵੇਂ ਲੱਗਾ ਤੁਹਾਨੂੰ ਬਾਗ ਘੁੰਮ ਕੇ ਇੱਥੋਂ ਦਾ?
ਬਹੁਤ ਵਧੀਆ ਲੱਗਿਆ।
ਹੈਂ, ਇਹ ਨੰਬਰ ਵਨ, ਜਿਵੇਂ ਅੰਕਲ ਹੁਣਾਂ ਨੇ ਵੀ ਦੱਸਿਆ ਵੀ ਨੰਬਰ ਵਨ ਬਾਗ ਆ ਇੰਡੀਆ ਦਾ ਹੀ, ਕਿਉਂਕਿ ਹੋਰ ਕਿਤੇ ਵੀ ਇੰਨੀ ਵੈਰਾਈਟੀ ਦੇ ਬੂਟੇ ਜਾਂ ਅੰਬ ਨਹੀਂ ਮਿਲਣਗੇ ਤੁਹਾਨੂੰ, ਕਿਉਂਕਿ ਜਿੰਨੇ ਇੱਥੇ ਬੂਟੇ ਆ ਉਨੇ ਤਰ੍ਹਾਂ ਦੇ ਹੀ ਅੰਬ ਆ ਇਹ।
ਹਾਂਜੀ। ਹੂੰ। ਹਾਂਜੀ, ਦੇਸੀ ਅੰਬ ਅੰਕਲ ਉਹ ਕਹਿੰਦੇ ਕਿ ਦੇਸੀ ਅੰਬ ਨੇ, ਤੇ ਵਾਕਈ ਆਪਾਂ ਚੂਪੇ ਵੀ ਆ, ਤੇ ਜੋ ਸਵਾਦ ਇਹਨਾਂ ਅੰਬਾਂ ਦਾ ਆ, ਉਹ ਜਿਹੜੇ ਆਪਾਂ ਬਾਜ਼ਾਰਾਂ ਚੋਂ ਖਰੀਦ ਕੇ ਚੂਪਦੇ ਆ ਨਾ, ਉਹਦਾ ਨਹੀਂ ਹੈਗਾ।
<laughs> ਹੂੰ ਜੀ,
ਕਿਉਂਕਿ ਜਿਵੇਂ ਅੱਜ ਕੱਲ੍ਹ ਲੋਕੀ ਔਰਗੈਨਿਕ ਸਬਜ਼ੀਆਂ ਵੱਲ ਹੋ ਰਹੇ ਆ ਕਿ ਖਾਦਾਂ ਖੂਦਾਂ ਤੋਂ ਰਹਿਤ ਸਬਜ਼ੀਆਂ ਮਿਲਣ, ਉਸੇ ਤਰ੍ਹਾਂ ਫਲ ਫਰੂਟ ਵੀ ਆਪਾਂ ਨੂੰ ਉਹੀ ਖਾਣੇ ਚਾਹੀਦੇ ਆ ਜਿਹੜੇ ਕਿ ਦਵਾਈਆਂ ਲਾ ਕੇ ਨਾ ਪਕਾਏ ਜਾਣ।
ਬਿਲ ਬਿਲਕੁਲ ਬਿਲਕੁਲ ਜੀ।
ਤੇ ਹਾਂ।
ਆਹ ਜ਼ਹਿਰ ਤੋਂ ਮੁਕਤ ਹੋਣ, ਕਿਉਂਕਿ ਸਰੀਰ ਦੇ ਨਾਲ ਹੀ ਸਾਰਾ ਕੁਝ ਆ। ਕਈ ਵਾਰ ਆਪਾਂ ਨਾ ਉਹ ਵੀ ਚਕਾ ਚੌਂਦ ਜੀ ਨੂੰ ਪਾ ਕੇ ਲੈ ਲੈਂਦੇ ਵੀ ਆਹ ਅੰਬ ਦਾ ਰੰਗ ਬਹੁਤ ਸੋਹਣਾ, ਜਿੱਦਾਂ ਰੇਹੜੀਆਂ 'ਤੇ ਕਈ ਵਾਰ ਵੇਖੀਦਾ ਬੜਾ ਚਮਕਦਾ ਹੁੰਦਾ।
ਹੂੰ। ਮਜਬੂਰੀ ਵੀ ਆ ਹੁਣ, ਕਿਉਂਕਿ ਮਿਲਦੇ ਹੀ ਉਹ ਨੇ ਤੇ ਫੇਸ ਲਈ, ਤੇ ਤਾਂ ਹੀ ਕਰਕੇ ਤਾਂ ਲੋਕ ਦੂਰੋਂ ਦੂਰੋਂ ਇੱਥੋਂ ਲੈਣ ਆਉਂਦੇ ਆ।
ਹਾਂ, ਬਿਲਕੁਲ, ਦੂਰੋਂ ਦੂਰੋਂ ਆਉਂਦੇ ਆ, ਬਿਲਕੁਲ।
ਪੰਜਾਬ ਦੇ ਸਿਰਫ ਇਹੀ ਨਹੀਂ ਕਿ Hoshiarpur ਜ਼ਿਲ੍ਹੇ ਦੇ ਆਉਂਦੇ ਹੋਣਗੇ, ਕਿਉਂਕਿ Hoshiarpur ਜ਼ਿਲ੍ਹੇ ਦੇ ਵਿੱਚ ਪੈਂਦਾ ਆ ਤੇ Hoshiarpur ਅੰਬਾਂ ਦੇ ਲਈ ਜਾਣਿਆ ਜਾਂਦਾ ਆ, ਤੇ ਦੂਰੋਂ ਦੂਰੋਂ ਵੀ ਚੰਡੀਗੜ੍ਹ ਹੋ ਗਿਆ, ਹੋਰ ਉੱਧਰੋਂ ਮੋਹਾਲੀ ਜਾਂ ਜਿੰਨੇ ਵੀ ਵੱਡੇ ਜ਼ਿਲ੍ਹੇ ਨੇ, ਸਾਰਿਆਂ ਤੋਂ ਆਉਂਦੇ ਨੇ।
ਹੂੰ ਜੀ, ਹੂੰ, ਬਿਲਕੁਲ ਆ ਸਾਰਿਆਂ ਤੋਂ ਬਸ ਗੱਲ ਇਹ ਆ ਵੀ ਇਹ ਇੱਥੇ ਸ਼ਿਪਿੰਗ ਦੀ ਸਹੂਲਤ ਨਹੀਂ ਹੈਗੀ, ਤੁਹਾਨੂੰ ਖੁਦ ਆਉਣਾ ਪੈਣਾ, ਕਿਉਂਕਿ ਸਾਰਾ ਸਮਾਨ ਨਾ ਹੱਥੋਂ ਹੱਥੀ ਵਿਕ ਜਾਂਦਾ।
ਹਾਂਜੀ
ਤੇ ਕਈ ਵਾਰ ਤਾਂ ਫਿਰ ਤੁਸੀਂ ਆਪ ਆ ਕੇ ਖੁਦ ਚੁੱਕ ਕੇ ਐਵੇਂ ਵੀ ਲਿਜਾ ਸਕਦੇ ਹੋ, ਜਿੱਦਾਂ ਉਹ ਧੜ ਜਿਹੜੀ ਲੱਗੀ ਉਹ ਵੀ ਖਤਮ ਹੋ ਜਾਂਦੀ ਆ।
ਹਾਂਜੀ ਹਾਂਜੀ ਤੇ ਦੱਸਦੇ ਆ ਕਿ ਲੋਕ ਇੱਕ ਦਿਨ 'ਚ ਹੀ ਕੁਆਂਟਲ ਕੁਆਂਟਲ ਲੈ ਜਾਂਦੇ ਨੇ ਇੱਥੋਂ ਹੀ, ਉਹਨਾਂ ਨੂੰ ਜ਼ਰੂਰਤ ਹੀ ਨਹੀਂ ਪੈਂਦੀ ਕਿ ਬਾਹਰ ਜਾ ਕੇ ਵੇਚਣਾ ਪਵੇ।
ਹੂੰ ਬਿਲਕੁਲ
ਤੇ ਆਪਾਂ ਉਸ ਦਿਨ ਸੈਮੀਨਾਰ ਦੇ ਵਿੱਚ ਵੀ ਆਏ ਸੀਗੇ ਜਿਹੜਾ ਹੋਇਆ ਸੀਗਾ, ਤੇ ਮਤਲਬ ਇਦਾਂ ਦੇ ਉਪਰਾਲੇ ਵੀ ਕੀਤੇ ਜਾਂਦੇ ਆ ਖੇਤੀਬਾੜੀ ਵਿਭਾਗ ਦੇ ਵੱਲੋਂ ਤਾਂ ਜੋ ਕਿ ਬਾਗਬਾਨੀ ਨੂੰ ਵੀ ਉਤਸ਼ਾਹਿਤ ਕੀਤਾ ਜਾਵੇ।
ਜੀ। ਹੂੰ ਹਾਂ, ਤਾਂ ਕਿ ਹੋਰ ਕਿਸਾਨ ਜਿਹੜੇ ਨੇ ਉਹ ਉਹ ਤੋਂ ਮਤਲਬ ਪ੍ਰੇਰਿਤ ਹੋ ਕੇ ਤੇ ਆਪ ਵੀ ਬਾਗਬਾਨੀ 'ਚ ਆਉਣ।
ਹੂੰ ਪ੍ਰੇਰਿਤ ਹੋਣ। ਹਾਂਜੀ। ਹੂੰ ਮੱਕੜੀ।
ਕੀੜੇ ਮਕੌੜੇ ਜਿਹੜੇ ਡਿੱਗ ਪੈਂਦੇ ਨਾ ਬਾਗਾਂ ਦੇ ਵਿੱਚ, ਰੁੱਖਾਂ ਬੂਟਿਆਂ ਦੇ ਥੱਲੇ ਐਵੇਂ ਦੀਆਂ ਛਾਂ ਵੀ ਹੁੰਦੀਆਂ।
ਹੂੰ ਤੇ ਇਹ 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 ਬਾਗ ਵੈਸੇ ਇੱਕ ਮਿਸਾਲ ਆ ਹਨਾ, ਇੱਕ ਤਾਂ ਰੁੱਖ ਇਹਦੇ, ਕਿਉਂਕਿ ਹੁਣ ਜਿਹੜੇ ਆਪਾਂ ਵੇਖਦੇ ਆ ਨਾ ਉਹ ਛੋਟੇ, ਹਾਂ ਹਾਂਜੀ, ਤੇ ਛੋਟੇ ਛੋਟੇ ਬੂਟੇ ਆ ਜਿਨ੍ਹਾਂ ਨੂੰ ਹੁਣ ਅੰਬ ਲੱਗ ਜਾਂਦੇ ਆ, ਤੇ ਇਹ ਇਹਨਾਂ ਦੇ ਤਾਂ ਰੁੱਖ ਹੀ ਇੰਨੇ ਇੰਨੇ ਜ਼ਿਆਦਾ ਵੱਡੇ ਨੇ, ਜਿੱਦਾਂ ਬਾਕੀ ਰੁੱਖ ਹੁੰਦੇ ਨਾ ਵੱਡੇ ਵੱਡੇ, ਉਵੇਂ ਦੇ ਆ।
ਹੂੰ ਇਹ ਇਤਿਹਾਸਕ ਬਾਗ ਉਹ ਨਿਬੜਦਾ ਨਾ ਜੀ। ਹੂੰ ਬਿਲਕੁਲ।
ਪੁਰਾਣੇ ਵੀ ਹੋ ਚੁੱਕੇ, ਕਈ ਵਿੱਚੋਂ ਵੈਸੇ ਟੁੱਟ ਵੀ ਗਏ ਆ ਨਾ, ਆ ਇੱਧਰ ਸੁੱਕ ਵੀ ਗਿਆ ਆ।
ਟੁੱਟ ਵੀ ਹੁਣ ਜਿੱਦਾਂ ਆਹ ਵਾਲਾ ਆਹ ਹੁਣ ਪਤਾ ਨਹੀਂ ਮੌਸਮ ਦੀ ਮਾਰ ਪਈ ਜਾਂ ਕੀ ਹੋਇਆ ਹੋਊਗਾ।
ਹਾਂਜੀ। ਤੇ ਇੱਥੋਂ ਇਹ ਵੀ ਦੱਸਦੇ ਪਏ ਸੀ ਕਿ ਜਦੋਂ ਨਹਿਰ ਨਿਕਲੀ ਸੀਗੀ, ਕਿਉਂਕਿ ਨਹਿਰ ਇਹ ਸਕੀਮ ਜਿਹੜੀ ਸੈਂਟਰ ਦੀ ਸੀਗੀ ਤੇ ਨਹਿਰ ਨਿਕਲਣੀ ਹੀ ਸੀਗੀ, ਤਾਂ ਕਰਕੇ ਥੋੜ੍ਹੇ ਜਿਹੇ ਬੂਟੇ ਵੱਢਣੇ ਪਏ ਆ।
ਹੂੰ
ਨਹਿਰ ਵੈਸੇ ਉਹਨਾਂ ਥੋੜ੍ਹੀ ਟੇਢੀ ਵੀ ਕੀਤੀ ਆ ਤਾਂ ਕਿ ਰੁੱਖਾਂ ਨੂੰ ਬਚਾਇਆ ਜਾ ਸਕੇ।
ਆਹ ਕਹਿੰਦੇ ਵੀ ਇਹ ਕੋਰਟ ਦੇ ਵਿੱਚ ਕੇਸ ਕੀਤਾ ਸੀ ਵੀ ਅਸੀਂ ਬਾਗ ਦੇ ਵਿੱਚੋਂ ਬੂਟੇ ਨਹੀਂ ਵੱਢਣੇ।
ਹੂੰ
ਫਿਰ ਕਹਿੰਦੇ ਵੀ ਜੱਜ ਨੇ ਫੈਸਲਾ ਇਹ ਸੁਣਾਇਆ ਸੀਗਾ ਵੀ ਉੱਥੋਂ ਕੁ ਤੁਸੀਂ ਨਹਿਰ ਕੱਢੋ ਜਿ ਜਿੱਥੋਂ ਨੁਕਸਾਨ ਘੱਟ ਹੋਵੇ ਜ਼ਿਮੀਂਦਾਰ ਦਾ।
ਹਾਂਜੀ, ਜਿੱਥੇ ਘੱਟ ਰੁੱਖ ਹੋਣ। ਹਾਂਜੀ
ਫਿਰ ਆਹ ਜਿਹੜੀ ਜਿੱਦਾਂ ਸਿੱਧੀ ਲਾਟ ਜੀ ਹੁੰਦੀ ਆ, ਉਹਦੇ ਵਿੱਚੋਂ ਕੁਛ ਬੂਟੇ ਫਿਰ ਵੱਢ ਕੇ ਤੇ ਉਹ ਨਹਿਰ ਕੱਢ ਦਿੱਤੀ ਗਈ ਆ।
ਹਾਂਜੀ
ਤੇ ਅੰਬ ਡਿੱਗੀ ਜਾਂਦੇ, ਖੜਾਕਾ ਜਿਹਾ ਆਈ ਜਾਂਦਾ ਟਕ ਟਕ,
ਹਾਂ, ਟਕ ਟਕ ਡਿੱਗੀ ਜਾਂਦੇ ਆ।
ਤੇ ਬੰਦਿਆਂ ਨੇ ਐਵੇਂ ਝੁਗੀ ਜਾਣੇ ਆ।
ਤੇ ਇੱਕ ਜਿਹੜੀਆਂ ਆਵਾਜ਼ਾਂ ਪਿੱਛੇ ਆ ਰਹੀਆਂ ਪੰਛੀਆਂ ਦੀਆਂ, ਸਕੂ ਰੂਹ ਨੂੰ ਸਕੂਨ ਦੇਣ ਵਾਲਾ ਮਾਹੌਲ ਵੀ ਹੈ ਨਾ, ਕਿਉਂਕਿ ਕੁਦਰਤ ਜਿਹੜੀ ਹਮੇਸ਼ਾ ਚੰਗੀ ਲੱਗਦੀ ਹੁੰਦੀ ਆ, ਤੇ ਹਰਿਆਈ ਬਹੁਤ ਆ Hoshiarpur ਜ਼ਿਲ੍ਹੇ ਦੇ ਵਿੱਚ।
ਆਹ ਸਹੀ ਗੱਲ। ਹੂੰ ਆਹ
ਇਹ ਹਰਿਆ ਭਰਿਆ ਜ਼ਿਲ੍ਹਾ ਆ ਪੰਜਾਬ ਦਾ, ਤੇ ਇਹ ਇਹਦੀ ਖਾਸੀਅਤ ਆ।
ਬਿਲਕੁਲ। ਨਾਲੇ ਇਹ ਵੀ ਪਤਾ ਲੱਗਾ ਵੀ ਇੱਥੇ ਲੋਕ ਜਿੱਦਾਂ ਹੁਣ ਪਰਿਵਾਰਾਂ ਦੇ ਪਰਿਵਾਰ ਆ ਜਾਂਦੇ ਆ, ਉੱਥੇ ਮੰਜੇ ਡੱਠੇ ਆ, ਉਹਨਾਂ ਨੇ ਦੋ ਤਿੰਨ ਕਿੱਲੋ ਤਲਾ ਕੇ ਉੱਥੇ ਬਹਿ ਕੇ ਚੂਪ ਕੇ ਜਾਣੇ ਆ, ਮਤਲਬ ਐਵੇਂ ਵੀ ਆ।
ਹਾਂਜੀ, ਚੂਪ ਕੇ ਜਾਂਦੇ ਆ।
ਉਹ ਫਿਰ ਮਿਕਸ ਵੈਰਾਈਟੀਆਂ।
ਮੰਨੇ ਜਾਂਦੇ ਨਾ ਕਿ ਅੰਬ ਚੂਪ ਮੁਕਾਬਲੇ ਹੁੰਦੇ ਆ, ਉਹ ਲੋਕੀ ਆਪਣੇ ਆਪ ਹੀ ਕਰ ਲੈਂਦੇ ਆ।
ਬਿਲਕੁਲ ਜੀ। ਤੇ ਮੈਨੂੰ ਲੱਗਦਾ ਵੀ ਅੱਜ ਦੀ ਇਹ ਵੀਡੀਓ ਜਾਣਕਾਰੀ ਭਰਪੂਰ ਸੀਗੀ, ਤੁਹਾਨੂੰ ਚੰਗੀ ਲੱਗੀ ਹੋਣੀ ਆ।
ਹੂੰ ਤੇ ਕਾਫੀ ਟਾਈਮ ਬਾਅਦ ਮੇਰੀ ਵਾਪਸੀ ਹੋਈ ਹੈ, ਤੇ ਮੈਨੂੰ ਵੀ ਅੱਜ ਵਧੀਆ ਲੱਗਾ ਕਿ ਆਪਾਂ ਵਧੀਆ ਵੀਡੀਓ ਤੋਂ ਸ਼ੁਰੂਆਤ ਕਰ ਰਹੇ ਹਾਂ।
ਆਹ ਬਿਲਕੁਲ
ਤੇ ਹੁਣ ਆਪਾਂ ਥੋੜ੍ਹਾ ਜਿਹਾ ਅੰਬ ਚੂਪ ਲੈਂਦੇ ਬੈਠ ਕੇ।
ਜੀ। ਤੇ ਇਹ ਵੀਡੀਓ ਨੂੰ ਖਤਮ ਕਰ ਦਈਏ ਨਾ, ਐਵੇਂ ਅੰਬ ਚੂਪਦੇ ਨਹੀਂ ਵਿਖਾਉਣੇ ਅਸੀਂ।
ਹਾਂਜੀ, <laughs> ਕਿਉਂਕਿ ਮੂੰਹ ਲਿਬੜ ਜਾਣੇ ਆ।
ਠੀਕ ਹੈ ਜੀ, ਫਿਰ ਛੇਤੀ ਨਵੀਂ ਵੀਡੀਓ 'ਚ ਮਿਲਦੇ ਹਾਂ, ਦੇਖਦੇ ਹਾਂ ਵੀ ਕੋਈ ਨਵਾਂ ਸਫ਼ਰ ਹੁੰਦਾ ਜਾਂ ਕੀ ਹੁੰਦਾ, ਤੇ ਉਹਦੇ 'ਚ ਆਪਾਂ ਮਿਲਾਂਗੇ।
ਹਾਂਜੀ, ਇਸ ਵੀਡੀਓ ਨੂੰ ਹੁਣ ਆਪਾਂ ਇੱਥੇ ਹੀ ਕਰਦੇ ਹਾਂ ਖਤਮ। ਨਵੀਂ ਵੀਡੀਓ ਦੇ ਵਿੱਚ ਮਿਲਦੇ ਹਾਂ, ਵੇਖਦੇ ਰਹੋ walk with Turna.
Walk with Turna.